ਅਸੀਂ ਪਾਰਟੀ ਦੇ ਨਾਲ ਹੈ, ਲੇਕਿਨ ਪਾਰਟੀ ਦੇ ਇਹੋ ਜਿਹੇ ਡਿਸੀਜਨਸ 'ਚ ਅਸੀਂ ਨਾਲ ਨਹੀਂ ਹੈ। Manish Tewari ਜੀ ਇੱਕ ਆਊਟਸਾਈਡਰ ਕੈਂਡੀਡੇਟ ਨੇ। Pawan Bansal ਜੀ ਸ਼ੁਰੂ ਤੋਂ ਇੱਥੇ ਲੱਗੇ ਹੋਏ ਆ, ਉਹਨਾਂ ਨੇ ਸਾਰਾ ਕੰਮ ਕੀਤਾ, ਉਹ ਸਾਡੇ ਇੱਥੇ ਦੇ ਮੁੱਦੇ ਜਾਣਦੇ ਆ। ਉਹਨਾਂ ਦਾ ਚੰਡੀਗੜ੍ਹ ਤੇ ਆਪ ਦਾ ਕੋਈ ਵਿਰੋਧ ਨਹੀਂ ਗਾ ਤੇ ਉਹ ਇੱਥੇ ਇਲੈਕਸ਼ਨ ਲੜਨ ਆ ਗਏ, ਟਿਕਟ ਮੰਗ ਰਹੇ, ਲੈ ਲਈ ਉਹਨਾਂ ਨੇ, ਬਟ ਉਹਨਾਂ ਦੇ ਸਥਾਨੀ ਜੇ ਅਸੀਂ ਦੇਖੀਏ ਤੇ ਸਥਾਨ ਨੀਚੇ ਸਤਰ ਤੇ ਤਾਂ ਉਹਨਾਂ ਦਾ ਕੁਝ ਨਹੀਂ ਹੈ। ਜੇ ਅਸੀਂ ਗਰਾਊਂਡ ਲੈਵਲ ਤੇ ਜਾਈਏ, ਗਰਾਊਂਡ ਲੈਵਲ ਦੇ ਵਿੱਚ ਸਾਰਿਆਂ ਦੀ ਡਿਮਾਂਡ ਇੱਕ ਹੈ ਕਿ ਸ਼੍ਰੀ ਪਵਨ ਕੁਮਾਰ ਬੰਸਲ। ਜਦ ਸਾਡਾ ਮੇਅਰ ਦਾ ਇਲੈਕਸ਼ਨ ਹੋਇਆ, ਸਾਡਾ ਅਲਾਇੰਸ ਹੋਇਆ, ਉਹ ਅਲਾਇੰਸ ਦੇ ਵਿੱਚ Pawan Bansal ਜੀ ਤੇ ਰਾਘਵ ਚੱਢਾ ਜੀ ਦਾ ਅਹਿਮ ਰੋਲ ਸੀ। ਮੈਂ ਇੱਕ ਸਟੂਡੈਂਟ ਲੀਡਰ ਤੋਂ ਸਟਾਰਟ ਕੀਤਾ ਸੀ। ਮੇਰੇ ਨਾਲ ਮੇਰੇ ਦੋਸਤ ਕਨਵਰ ਰਾਣਾ ਬੀਜੇਪੀ ਦੇ ਕਾਉਂਸਲਰ ਨੇ। ਅਸੀਂ ਸਾਰਿਆਂ ਨੇ ਇਕੱਠੇ ਕੰਮ ਸ਼ੁਰੂ ਕੀਤਾ ਸੀ ਜਦ ਅਸੀਂ ਕਾਲਜ ਦੇ ਵਿੱਚ, ਬਟ ਉਹ ਬਾਏ ਚੋਇਸ ਮਾਹੌਲ ਦੇਖ ਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਬੀਜੇਪੀ ਵੱਲ ਗਏ, ਮੈਂ ਕਾਂਗਰਸ ਦੇ ਵਿੱਚ ਹੀ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Lok Sabha ਦੀਆਂ ਚੋਣਾਂ ਦਾ ਬਿਗੁਲ ਜਿੱਥੇ ਤੱਕ ਵੱਜਿਆ ਹੋਇਆ ਹੈ ਤੇ ਉਮੀਦਵਾਰਾਂ ਦੀ ਲਿਸਟ ਵੀ ਲਗਾਤਾਰ ਆ ਰਹੀ ਹੈ। ਜਿੱਥੇ ਤੱਕ ਬਾਕੀ ਪਾਰਟੀਆਂ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਦੀਆਂ ਲਿਸਟਾਂ ਬਾਹਰ ਆਈਆਂ ਨੇ ਤੇ ਕਾਂਗਰਸ ਦੀ ਲਿਸਟ ਵੀ ਬਾਹਰ ਆਈ ਹੈ। ਜਿੱਥੇ ਤੱਕ ਕਾਂਗਰਸ ਦੀ ਗੱਲ ਕਰੀਏ ਤੇ ਚੰਡੀਗੜ੍ਹ ਤੇ ਜਿਹੜੇ ਸੀਟ ਹੈਗੀ ਹੈ, ਉਹਦੇ ਲਈ ਉਮੀਦਵਾਰ ਜਿਹੜੇ ਇਸ ਟਾਈਮ Manish Tewari ਉਹ ਘੋਸ਼ਿਤ ਕੀਤੇ ਗਏ ਹੈ, ਉਹ ਐਲਾਨੇ ਗਏ ਨੇ। ਪਰ ਚੰਡੀਗੜ੍ਹ ਦੇ ਵਿੱਚ ਇੱਕ ਬਗਾਵਤੀ ਸੁਰ ਦਿਖਾਈ ਦੇ ਰਹੇ ਨੇ, ਵਿਰੋਧ ਹੋ ਰਿਹਾ ਹੈ, ਕਿਉਂਕਿ ਚੰਡੀਗੜ੍ਹ ਦੇ ਜਿਹੜੇ ਕਾਂਗਰਸ ਹੈਗੀ ਹੈ, ਪ੍ਰਦੇਸ਼ ਦੀ ਕਾਂਗਰਸ ਜਾਂ ਇੱਥੇ ਕੰਮ ਕਰਨ ਵਾਲੇ ਵਰਕਰਸ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ Manish Tewari ਪੈਰਾਸ਼ੂਟ ਕੈਂਡੀਡੇਟ ਨੇ, ਜਦਕਿ ਟਿਕਟ ਜਿਹੜੀ ਕੱਟੀ ਗਈ ਹੈ ਉਹ Pawan Bansal ਦੀ ਕੱਟੀ ਗਈ ਹੈ। ਔਰ Pawan Bansal ਨੇ ਕਿਉਂਕਿ ਪਹਿਲੇ ਵੀ ਰੇਲ ਮੰਤਰੀ ਰਹਿ ਚੁੱਕੇ ਹੈ, ਇੱਥੇ ਆਲਰੇਡੀ ਸਾਬਕਾ ਐਮਪੀ ਰਹਿ ਚੁੱਕੇ ਹੈ ਤੇ ਉਹਨਾਂ ਦੀ ਜਿਹੜੀ ਪਕੜ ਹੈਗੀ ਹੈ ਚੰਡੀਗੜ੍ਹ ਤੇ ਜ਼ਿਆਦਾ ਮਜ਼ਬੂਤ ਹੈ। ਇਸ ਨੂੰ ਲੈ ਕੇ ਵੱਡੀ ਤਾਦਾਦ ਦੇ ਵਿੱਚ ਜਿਹੜੀ ਚੰਡੀਗੜ੍ਹ ਪ੍ਰਦੇਸ਼ ਕਾਂਗਰਸ ਹੈਗੀ ਹੈ, ਉਹਨਾਂ ਨੇ ਅਸਤੀਫੇ ਦਿੱਤੇ ਨੇ, ਅਸਤੀਫਿਆਂ ਦੀ ਝੜੀ ਲੱਗ ਗਈ ਹੈ। ਔਰ ਉਹਦੇ ਵਿੱਚ ਜਿਹੜੇ ਸਕੱਤਰ ਨੇ ਚੰਡੀਗੜ੍ਹ ਪ੍ਰਦੇਸ਼ ਕਾਂਗਰਸ ਦੇ, ਉਹਨਾਂ ਨੇ ਵੀ ਆਪਣਾ ਅਸਤੀਫਾ ਦਿੱਤਾ ਔਰ ਖਾਸ ਕਰਕੇ ਅੱਜ ਉਹਨਾਂ ਨੇ ਜਿਹੜੀ ਐਕਸ ਹੈਗੀ ਹੈ ਉਸ ਤੇ ਇੱਕ ਪੋਸਟ ਵੀ ਪਾਈ ਹੈ ਇਸ ਨੂੰ ਲੈ ਕੇ ਕਿ ਮੈਂ Pawan Bansal ਦੇ ਹੱਕ ਦੇ ਵਿੱਚ, ਉਹਨਾਂ ਨੂੰ ਟਿਕਟ ਨਾ ਮਿਲਣ ਦੇ ਵਿਰੋਧ ਦੇ ਵਿੱਚ ਜਿਹੜਾ ਉਹ ਆਪਣਾ ਅਸਤੀਫਾ ਦੇ ਰਿਹਾ। ਉਸ ਦੇ ਨਾਲ ਹੋਰ ਵੀ ਬਹੁਤ ਸਾਰਿਆਂ ਨੇ ਅਸਤੀਫੇ ਦਿੱਤੇ ਨੇ। ਸਾਡੇ ਨਾਲ ਇਸ ਟਾਈਮ ਨੇ ਨਿਤਿਨ ਰਾਏ ਚੌਹਾਨ, ਉਹ ਸਕੱਤਰ ਰਹੇ ਨੇ ਤੇ ਉਹਨਾਂ ਨੇ ਸਕੱਤਰ ਦੇ ਆਪਣੇ ਅਹੁਦੇ ਤੋਂ ਇਸ ਟਾਈਮ ਅਸਤੀਫਾ ਦਿੱਤਾ। ਗੱਲਬਾਤ ਕਰਦੇ ਹਾਂ। ਚੌਹਾਨ ਸਾਹਿਬ, ਜਿਸ ਤਰੀਕੇ ਦੇ ਨਾਲ ਮੈਂ ਦੱਸਿਆ ਕਿ ਆਲਰੇਡੀ Lok Sabha ਦੀ ਜਿਹੜੀ ਹੈਗੀ ਹੈ ਬਿਗਲ ਉਹ ਵੱਜ ਚੁੱਕੀ ਹੈ ਔਰ ਕਾਫੀ ਸਾਰੀਆਂ ਪਾਰਟੀਆਂ ਜਿਹੜੀਆਂ, ਸਾਰੀਆਂ ਤਕਰੀਬਨ ਪਾਰਟੀਆਂ ਆਪਣੇ ਆਪਣੇ ਉਮੀਦਵਾਰ ਲੈ ਕੇ ਆ ਰਹੀਆਂ। ਚੰਡੀਗੜ੍ਹ ਦੇ ਵਾਸਤੇ ਵੀ ਅਨਾਉਂਸ ਹੋਏ ਨੇ ਕਾਂਗਰਸ ਦੇ ਤੁਹਾਡੇ ਉਮੀਦਵਾਰ, ਔਰ ਤੁਸੀਂ Pawan Bansal ਹੋਰਾਂ ਦੇ ਹੱਕ ਦੇ ਵਿੱਚ ਖੜੇ ਹੋ ਜਿਹੜੇ ਪਹਿਲੇ ਸਾਬਕਾ ਐਮਪੀ ਵੀ ਰਹੇ ਨੇ। ਹੁਣ ਜਿਹੜੇ ਨੇ Manish Tewari ਨੇ, ਉਹ ਐਜ਼ ਅ ਪੈਰਾਸ਼ੂਟ ਕੈਂਡੀਡੇਟ ਤੁਹਾਡੀ ਪਾਰਟੀ ਨੇ ਤੁਹਾਡੇ ਉੱਪਰ ਇੱਥੇ ਲੈ ਕੇ ਐਲਾਨ ਦਿੱਤੇ ਨੇ, ਪਰ ਤੁਸੀਂ ਖੁਸ਼ ਨਹੀਂ ਹੋ, ਨਾ ਖੁਸ਼ ਲੱਗ ਰਹੇ ਹੋ, ਅਸਤੀਫਾ ਦਿੱਤਾ ਔਰ ਤੁਸੀਂ ਪੋਸਟ ਵੀ ਪਾਈ ਹੈ।
ਮੈਮ, ਮੈਂ ਸੀ ਆਪਣਾ ਅਸਤੀਫਾ ਸ਼੍ਰੀ ਪਵਨ ਕੁਮਾਰ ਬੰਸਲ ਜੀ, ਜੋ ਸਾਡੇ ਪਾਰਟੀ ਦੇ ਚਿਹਰਾ ਹੈ ਚੰਡੀਗੜ੍ਹ ਕਾਂਗਰਸ ਦੇ, ਉਹਨਾਂ ਦੇ ਹੱਕ ਦੇ ਵਿੱਚ ਅਸਤੀਫਾ ਜ਼ਰੂਰ ਦਿੱਤਾ। ਅਸੀਂ ਪਾਰਟੀ ਦੇ ਨਾਲ ਹੈ, ਲੇਕਿਨ ਪਾਰਟੀ ਦੇ ਇਹੋ ਜਿਹੇ ਡਿਸੀਜਨਸ 'ਚ ਅਸੀਂ ਨਾਲ ਨਹੀਂ ਹੈ। Manish Tewari ਜੀ ਇੱਕ ਆਊਟਸਾਈਡਰ ਕੈਂਡੀਡੇਟ ਨੇ। Pawan Bansal ਜੀ ਸ਼ੁਰੂ ਤੋਂ ਇੱਥੇ ਲੱਗੇ ਹੋਏ ਆ, ਉਹਨਾਂ ਨੇ ਸਾਰਾ ਕੰਮ ਕੀਤਾ, ਉਹ ਸਾਡੇ ਇੱਥੇ ਦੇ ਮੁੱਦੇ ਜਾਣਦੇ ਆ, ਸਥਾਨੀ ਲੋਕਾਂ ਨੂੰ ਉਹਨੂੰ ਪਹਿਚਾਣਦੇ ਆ, ਇੱਕ ਇੱਕ ਗੱਲ ਉਹਨਾਂ ਨੂੰ ਪਤਾ ਕਿ ਵੀ ਕਿੱਥੇ ਕਿਸ ਚੀਜ਼ ਦੀ ਨੀਡ ਹੈ। ਜੋ Manish Tewari ਜੀ ਨੇ, Manish Tewari ਜੀ ਇੱਕ ਆਊਟਸਾਈਡਰ ਨੇ, ਪਹਿਲਾਂ ਉਹ ਲੁਧਿਆਣਾ ਤੋਂ ਐਮਪੀ ਰਹੇ ਆ, ਫਿਰ ਅਨੰਦਪੁਰ ਸਾਹਿਬ ਤੋਂ ਐਮਪੀ ਰਹੇ ਆ। ਉਹਨਾਂ ਦਾ ਚੰਡੀਗੜ੍ਹ ਤੇ ਆਪ ਦਾ ਕੋਈ ਵਿਰੋਧ ਨਹੀਂ ਗਾ ਤੇ ਉਹ ਇੱਥੇ ਇਲੈਕਸ਼ਨ ਲੜਨ ਆ ਗਏ, ਟਿਕਟ ਮੰਗ ਰਹੇ, ਲੈ ਲਈ ਉਹਨਾਂ ਨੇ, ਬਟ ਉਹਨਾਂ ਦੇ ਸਥਾਨੀ ਜੇ ਅਸੀਂ ਦੇਖੀਏ ਤੇ ਸਥਾਨ ਨੀਚੇ ਸਤਰ ਤੇ ਤਾਂ ਉਹਨਾਂ ਦਾ ਕੁਝ ਨਹੀਂ ਹੈ। ਜੇ ਅਸੀਂ ਗਰਾਊਂਡ ਲੈਵਲ ਤੇ ਜਾਈਏ, ਗਰਾਊਂਡ ਲੈਵਲ ਦੇ ਵਿੱਚ ਸਾਰਿਆਂ ਦੀ ਡਿਮਾਂਡ ਇੱਕ ਹੈ ਕਿ ਸ਼੍ਰੀ ਪਵਨ ਕੁਮਾਰ ਬੰਸਲ, ਕਿਉਂਕਿ ਬੀਜੇਪੀ ਨੇ ਆਪਣੇ ਸਟੈਂਡ ਸਿਟਿੰਗ ਐਮਪੀ ਦੀ ਟਿਕਟ ਕੱਟ ਕੇ ਇੱਕ ਸਥਾਨੀ ਬੰਦੇ ਨੂੰ ਟਿਕਟ ਦਿੱਤੀ ਹੈ ਤੇ ਅਸੀਂ ਆਪਣਾ ਸਥਾਨੀ ਬੰਦੇ ਨੂੰ ਛੱਡ ਕੇ ਇੱਕ ਬਾਹਰਲੇ ਬੰਦੇ ਨੂੰ ਟਿਕਟ ਦੇ ਰਹੇ ਹਾਂ। ਇਹ ਮਤਲਬ ਅਸੀਂ ਆਪਣੀ ਜਿੱਤੀ ਹੋਈ ਸੀਟ ਇੱਕ ਤਰ੍ਹਾਂ ਤੋਂ ਬੀਜੇਪੀ ਨੂੰ ਗਿਫਟ ਕੀਤੀ ਹੈ, ਮੈਨੂੰ ਇੱਦਾਂ ਲੱਗਦਾ, ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਮੈਂ ਇੱਕ ਸੱਚਾ ਕਾਂਗਰਸੀ ਹਾਂ, ਮੈਂ ਹਮੇਸ਼ਾ ਕਾਂਗਰਸ ਦੇ ਵਿੱਚ ਹੈ ਤੇ ਰਹਾਂਗਾ। ਮੈਂ ਆਪਣੀ ਪੋਸਟ ਜ਼ਰੂਰ ਅਸਤੀਫਾ ਦਿੱਤਾ, ਲੇਕਿਨ ਮੈਂ Pawan Bansal ਜੀ ਦੇ ਹੱਕ 'ਚ ਹਾਂ। ਮੈਂ ਆਪਣੀ ਹਾਈ ਕਮਾਂਡ ਤੋਂ ਰਿਕੁਐਸਟ ਕਰਦਾ ਮੈਂ ਉਹਨਾਂ ਕਿ ਵੀ ਦੁਬਾਰਾ ਵਿਚਾਰਨ ਇਸ ਬਾਰੇ। ਬਹੁਤ ਸਾਰੀ ਟਿਕਟਾਂ ਹੁਣੇ ਵੀ ਵਾਪਸ ਹੋਈਆਂ ਤੇ ਅਸੀਂ ਫੇਰ ਚਾਹੁੰਦੇ ਹਾਂ ਕਿ ਇਹ ਟਿਕਟ ਵਾਪਸ ਹੋ ਕੇ ਇਹ ਸੀਟ ਆਪਾਂ ਜਿੱਤੀ ਜਾ ਸਕਦੀ ਹੈ। ਸ਼੍ਰੀ ਪਵਨ ਕੁਮਾਰ ਬੰਸਲ ਜੀ ਹੀ ਇਹ ਸੀਟ ਜਿੱਤ ਸਕਦੇ ਆ ਤੇ Manish Tewari ਜੀ ਇਹ ਸੀਟ ਨਹੀਂ ਜਿੱਤ ਸਕਦੇ, ਜੋ ਸੱਚਾਈ ਹੈ। ਜ਼ਮੀਨੀ ਸਤਰ ਤੇ ਉਹਨਾਂ ਨੂੰ ਕੋਈ ਜਾਣਦਾ ਨਹੀਂ ਹੈ ਚੰਡੀਗੜ੍ਹ ਦੇ ਵਿੱਚ। ਉੱਪਰਲੇ ਸਤਰ ਤੇ ਜੋ ਪੋਲੀਟੀਸ਼ੀਅਨ ਹੋ ਸਕਦੇ ਆ ਜਾਣਦੇ ਹੋ, ਲੇਕਿਨ ਲੋਕਲ ਬੰਦਾ, ਤੁਸੀਂ ਕਲੋਨੀ 'ਚ ਜਾਓ, ਕਲੋਨੀਜ਼ ਦੇ ਵਿੱਚ ਜਾ ਕੇ ਤੁਸੀਂ Pawan Bansal ਜੀ ਦੇ ਬਾਰੇ ਪੁੱਛ ਲਓ ਤਾਂ Manish Tewari ਜੀ ਬਾਰੇ ਪੁੱਛ ਲਓ, ਤੁਹਾਨੂੰ ਡਿਸਟੈਂਸ ਡਿਫਰੈਂਸ ਪਤਾ ਲੱਗ ਜਾਊਗਾ ਕਿ ਕੀ ਡਿਫਰੈਂਸ ਹੈ। ਜੋ ਸੱਚੀ ਗੱਲ ਇਹ ਹੈ ਕਿ Pawan Bansal ਜੀ ਹੀ ਇੱਕ ਇਹੋ ਜਿਹੇ ਕੈਂਡੀਡੇਟ ਨੇ ਜੋ ਚੰਡੀਗੜ੍ਹ ਨੂੰ ਇਸ ਸੀਟ, Congress Party ਨੂੰ ਚੰਡੀਗੜ੍ਹ ਦੀ ਸੀਟ ਜਿੱਤ ਕੇ ਦੇ ਸਕਦੇ ਆ। Manish Tewari ਜੀ ਮੈਨੂੰ ਨਹੀਂ ਲੱਗਦਾ ਇਹ ਸੀਟ ਜਿੱਤ ਕੇ ਉਹਨਾਂ ਨੂੰ ਦੇ ਸਕਦੇ ਆ।
ਨਿਤਿਨ ਜੀ, ਜਿੱਥੋਂ ਤੱਕ ਤੁਸੀਂ ਗੱਲ ਕੀਤੀ ਕਿ Pawan Bansal ਹੀ ਸ਼ਾਇਦ ਇਹ ਸੀਟ ਜਿੱਤ ਕੇ ਦੇ ਸਕਦੇ, ਪਰ ਜਿੱਥੋਂ ਤੱਕ ਆਪਾਂ ਗੱਲ ਕਰੀਏ ਉੱਪਰਲੇ ਸਤਹ ਦੀ, ਕਿਉਂਕਿ Lok Sabha ਦੀ ਜੇ ਆਪਾਂ ਗੱਲ ਕਰ ਲਈਏ ਤਾਂ, ਕਿਉਂਕਿ ਜੇ ਆਪਾਂ ਵਿਧਾਨ ਸਭਾ ਦੀ ਗੱਲ ਕਰ ਲਈਏ ਉਹਦੇ ਤੌਰ ਤਰੀਕੇ ਕੁਝ ਹੋਰ ਹੁੰਦੇ ਨੇ, Lok Sabha ਦੇ ਟਿਕਟ ਵਿਤਰਨ ਦੇ ਤਰੀਕੇ ਵੀ ਕੁਝ ਹੋਰ ਹੁੰਦੇ ਨੇ। ਉਹ ਦੇਖਦੇ ਨੇ, ਬਹੁਤ ਸਾਰੀਆਂ ਚੀਜ਼ਾਂ ਉੱਥੇ ਦੇਖੀਆਂ ਜਾਂਦੀਆਂ ਨੇ, ਪਾਰਟੀ ਦਾ ਸਤਰ ਦੇਖਿਆ ਜਾਂਦਾ, ਉਸ ਦੇ ਨਾਲ ਹੀ ਲੜਾਈ ਜਿਹੜੀ ਹੈ ਉਹ ਕਿਉਂਕਿ ਨੈਸ਼ਨਲ ਪੱਧਰ ਦੀ ਹੋ ਰਹੀ ਹੈ, ਉਹ ਇਸ ਟਾਈਮ ਪ੍ਰਦੇਸ਼ ਦੀ ਨਹੀਂ ਹੋ ਰਹੀ ਹੈ, ਉਹ ਦੇਸ਼ ਦੀ ਲੜਾਈ ਹੋ ਰਹੀ ਹੈ। ਔਰ ਜੇ ਆਪਾਂ ਗੱਲ ਕਰੀਏ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇੰਡੀਆ ਬਲਾਕ ਬਣਦੇ ਦੇਖਿਆ, ਉਸ ਦੇ ਨਾਲ ਨਾਲ ਹੀ ਤੁਸੀਂ ਦੇਖਿਆ ਕਿ ਪਿਛਲੇ ਕਈ ਸਾਲਾਂ ਤੋਂ ਕਿਤੇ ਨਾ ਕਿਤੇ ਕਾਂਗਰਸ ਬਾਰ-ਬਾਰ ਪਿੱਛੇ ਧਕੇਲੀ ਜਾਂਦੀ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਤਾਂ ਇੱਥੇ ਤੱਕ ਪੂਰਾ ਦਾ ਪੂਰਾ ਇੱਕ ਤਰੀਕੇ ਦਾ ਹੀਲਾ ਕਰ ਲਿਆ ਸੀਗਾ ਕਿ ਕਾਂਗਰਸ ਨੂੰ ਅਸੀਂ ਪੂਰੀ ਤਰ੍ਹਾਂ ਸਫਾਈ ਕਰ ਦੇਣੀ ਹੈ, ਉਹਦੀ ਬਿਲਕੁਲ ਹੀ ਖਤਮ ਕਰ ਦੇਣਾ। ਤੁਹਾਨੂੰ ਇਦਾਂ ਨਹੀਂ ਲੱਗਦਾ ਕਿ ਪਾਰਟੀ ਨੇ ਜਿਹੜਾ ਇਸ ਟਾਈਮ ਫੈਸਲਾ ਲਿੱਤਾ ਹੈ ਉਹ ਸ਼ਾਇਦ ਇਸ ਕਰਕੇ ਲਿੱਤਾ ਹੈ ਕਿ ਉਹਨਾਂ ਨੂੰ ਲੱਗਦਾ ਹੋਵੇਗਾ ਕਿ ਵਿਨਿੰਗ ਕੈਂਡੀਡੇਟਸ ਜਿਹੜੇ ਨੇ ਉਹੀ ਉੱਥੇ ਤੇ ਖੜੇ ਕੀਤੇ ਜਾਣ, ਕਿਸੇ ਨਾ ਕਿਸੇ ਤਰੀਕੇ ਦਾ ਉਹਨਾਂ ਨੂੰ ਲੱਗਦਾ ਹੋਵੇ ਸ਼ਾਇਦ ਕਿ Pawan Bansal ਜੀ ਦੀ ਜਗ੍ਹਾ Manish Tewari ਜੀ ਜਿਹੜੇ ਨੇ ਉਹ ਜ਼ਿਆਦਾ ਹੈਵੀਵੇਟ ਕੈਂਡੀਡੇਟ ਨੇ?
ਮੈਂ ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਦੱਸਣਾ ਚਾਹੁੰਦਾ। ਜਦ ਸਾਡਾ ਮੇਅਰ ਦਾ ਇਲੈਕਸ਼ਨ ਹੋਇਆ, ਸਾਡਾ ਅਲਾਇੰਸ ਹੋਇਆ, ਉਹ ਅਲਾਇੰਸ ਦੇ ਵਿੱਚ Pawan Bansal ਜੀ ਤੇ ਰਾਘਵ ਚੱਢਾ ਜੀ ਦਾ ਅਹਿਮ ਰੋਲ ਸੀਗਾ।
ਇਹ ਅਲਾਇੰਸ ਹੋਇਆ ਤਾਂ ਹੀ ਹੈ। ਇਹ ਸੀਟ ਅਸੀਂ ਮੇਅਰ ਅਸੀਂ ਆਮ ਆਦਮੀ ਪਾਰਟੀ ਨੂੰ ਦਿੱਤੀ ਤੇ ਐਮਪੀ ਦੀ ਸੀਟ ਅਸੀਂ ਲਈ ਹੈ ਇੱਥੇ, ਤੇ ਇਹ ਸਿਰਫ ਪਵਨ ਕੁਮਾਰ ਬੰਸਲ ਜੀ ਦੀ ਹੀ ਦੇਣ ਹੈ।
ਜੀ।
ਠੀਕ ਹੈ, ਬਿਲਕੁਲ। ਉਹਨਾਂ ਨੇ ਆਪਣਾ ਦਿਨ ਰਾਤ ਇੱਕ ਕਰਕੇ ਸਾਡੇ ਚੰਡੀਗੜ੍ਹ ਲਈ ਬਹੁਤ ਸਾਰੀ ਚੀਜ਼ਾਂ ਹੋਈਆਂ ਜੋ ਉਹਨਾਂ ਨੇ ਕੀਤੀਆਂ, ਜੋ ਉਹਨਾਂ ਨੇ ਸਾਨੂੰ ਇਹ ਸੀਟ ਲਿਆ ਕੇ ਦਿੱਤੀ ਕਿ ਵੀ ਇਹ ਚੀ ਇਹ ਸੀਟ ਤੇ, ਜਦ ਕਿ ਆਮ ਆਦਮੀ ਪਾਰਟੀ ਦੇ ਤੇਰਾਂ ਚੌਦਾਂ ਪਾਰਸ਼ਦ ਸੀਗੇ, ਸਾਡੇ ਸੱਤ ਹੀ ਪਾਰਸ਼ਦ ਹੈ, ਤੇ ਉਸ ਤੋਂ ਬਾਵਜੂਦ ਵੀ ਐਮਪੀ ਦੀ ਟਿਕਟ ਸਾਨੂੰ ਮਿਲੀ ਹੈ, ਤੇ ਇਹ ਸਿਰਫ ਪਵਨ ਕੁਮਾਰ ਬੰਸਲ ਜੀ ਦੀ ਹੀ ਮਿਹਨਤ ਦਾ ਫਲ ਹੈ।
Negotiations ਵੀ ਕਰਾਈਆਂ ਸਾਰੀਆਂ ਦੀਆਂ ਸਾਰੀਆਂ। ਹੂੰ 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 ਬਿਲਕੁਲ
ਜਦ ਉਹਨਾਂ ਨੂੰ ਉਹ ਫਲ ਮਿਲਣ ਦਾ ਉਹ ਵਕਤ ਆਇਆ ਤਾਂ ਇੱਕ ਪੈਰਾਸ਼ੂਟ ਕੈਂਡੀਡੇਟ ਸਾਨੂੰ ਦੇ ਦਿੱਤਾ ਗਿਆ ਗਿਆ ਜਦ ਕਿ ਸੱਚਾਈ ਇਹੀ ਹੈ ਕਿ ਸ਼੍ਰੀ ਪਵਨ ਕੁਮਾਰ ਬੰਸਲ ਜੀ ਹੀ ਇਹ ਸੀਟ ਜਿੱਤ ਕੇ ਦੇ ਸਕਦੇ ਹੈ। ਚਾਰ ਵਾਰ ਇੱਥੋਂ ਐਮਪੀ ਰਹੇ ਨੇ। ਹੁਣ ਤੁਸੀਂ ਲੋਕਾਂ 'ਚ ਜਾਓ, ਲੋਕਾਂ 'ਚ ਉਹਨਾਂ ਦੀ ਡਿਮਾਂਡ ਹੈ। ਮੈਂ ਤੁਹਾਨੂੰ ਕਿੰਨੇ ਮੈਸੇजेस ਦਿਖਾ ਸਕਦਾ ਜਿੱਥੇ ਲੋਕੀ ਮੈਨੂੰ ਇਹ ਕਹਿ ਰਹੇ ਆ, Pawan Bansal ji, only Pawan Bansal ji can win this seat. ਲੇਕਿਨ ਐਦਾਂ ਲੱਗ ਰਿਹਾ ਹੁਣ ਕਿ ਜਿਵੇਂ ਸਾਡੀ ਪਾਰਟੀ ਨੇ ਇਹ ਗਿਫਟ ਕਰਤੀ ਹੈ ਬੀਜੇਪੀ ਨੂੰ ਸੀਟ, because Tandon ਜੀ ਦੇ ਸਾਹਮਣੇ, ਟੰਡਨ ਜੀ ਇੱਕ ਲੋਕਲ ਕੈਂਡੀਡੇਟ ਹੈ, ਉਹਨਾਂ ਦੇ ਸਾਹਮਣੇ Manish Tewari ਜੀ ਇੱਕ ਆਊਟਸਾਈਡਰ ਹੈ, ਉਹ ਉਹਨਾਂ ਦੇ ਸਾਹਮਣੇ ਨਹੀਂ ਲੜ ਸਕਦੇ।
ਜੀ,
ਸ਼੍ਰੀ ਪਵਨ ਕੁਮਾਰ ਬੰਸਲ ਜੀ ਹੀ ਇਹ ਸੀਟ ਜਿੱਤ ਕੇ ਦੇ ਸਕਦੇ ਆ, ਕਿਉਂਕਿ ਆਮ ਆਦਮੀ ਪਾਰਟੀ ਨਾਲ ਵੀ ਅਸੀਂ ਕੰਮ ਕਰਨਾ ਹੈ। ਦੇਖੋ, ਜੇ ਸਾਡਾ ਅਲਾਇੰਸ ਹੈ, ਇੰਡੀਆ ਅਲਾਇੰਸ ਹੈ, ਜਦ ਤੱਕ ਅਸੀਂ ਸਾਰੇ ਮਿਲ ਕੇ ਕੰਮ ਨਹੀਂ ਕਰੂੰਗੇ, ਸਾਡਾ ਇਹ ਜਿੱਤਣਾ, ਇਹ ਸੀਟ ਜਿੱਤਣੀ ਬਹੁਤ ਮੁਸ਼ਕਿਲ ਹੈ।
ਹੂੰ ਹੂੰ
ਤੇ ਜਿਸ ਬੰਦੇ ਦਾ ਆਪ ਦਾ ਹੀ ਵਿਉਂਤ ਨਾ ਹੋਵੇ ਚੰਡੀਗੜ੍ਹ ਸ਼ਹਿਰ ਦੇ ਵਿੱਚ, ਉਹ ਬੰਦਾ ਕਿਵੇਂ ਜਿੱਤ ਸਕਦਾ? Pawan Bansal ਜੀ ਸ਼ੁਰੂ ਤੋਂ ਹੀ ਇੱਥੋਂ ਲੜੇ ਆ ਇਲੈਕਸ਼ਨ, ਜਦ ਵੀ ਉਹ ਲੜੇ ਆ ਇੱਥੋਂ ਹੀ ਇਲੈਕਸ਼ਨ ਲੜੇ ਆ। ਉਹਨਾਂ ਦਾ ਆਪ ਦਾ ਹੈ, ਹਰ ਇੱਕ ਕਲੋਨੀ ਦੇ ਵਿੱਚ, ਹਰ ਇੱਕ ਜਗ੍ਹਾ ਦੇ ਵਿੱਚ ਉਹਨਾਂ ਨੂੰ ਲੋਕੀ ਜਾਣਦੇ ਆ। ਕਿੱਥੇ ਵੀ ਉਹ ਜਾਂਦੇ, ਉਹਨਾਂ ਕੋਲ ਆਪਣੀ ਟੀਮ ਹੈ, ਉਹਨਾਂ ਕੋਲ ਆਪਣੇ ਬੰਦੇ ਹੈ, ਜਿੱਥੇ ਵੀ ਜਾਂਦੇ ਆ ਉਹ ਉਹਨਾਂ ਦੀ ਫੰਕਸ਼ਨਸ ਕਰਦੇ ਆ। ਤੁਸੀਂ ਦੇਖੇ ਇੰਨੇ ਵੱਡੇ ਵੱਡੇ ਸਾਰਾ ਕੁਝ ਹੈ ਉਹਨਾਂ ਦੇ ਕੋਲ। ਲੇਕਿਨ ਮੈਨ ਪਾਵਰ 'ਚ ਇਕੱਲੇ ਆਪਾਂ ਆਈਏ, ਮੈਨ ਪਾਵਰ ਦੀ ਗੱਲ ਆ ਗਈ ਸਾਰੀ ਕਿ ਵੀ ਆਪਾਂ ਦੇਖੀਏ ਕਿ ਵੀ ਲੱਕੀ ਜੀ ਉਹਨਾਂ ਨਾਲ ਆ ਇਸ ਟਾਈਮ, ਮਨੀਸ਼ ਜੀ ਨਾਲ।
ਜੀ,
ਲੇਕਿਨ ਮੇਰਾ ਮੰਨਣਾ ਹੈ, ਮੈਂ ਲੱਕੀ ਜੀ ਨੂੰ ਵੀ ਰਿਕੁਐਸਟ ਕਰਦਾ ਕਿ ਉਹ ਸਾਡੇ ਪ੍ਰਧਾਨ ਨੇ, ਅਸੀਂ ਉਹਨਾਂ ਤੋਂ ਰਿਕੁਐਸਟ ਕਰਦੇ ਹਾਂ ਕਿ ਵੀ ਤੁਸੀਂ ਨਾਲ ਚੱਲੋ, ਦੁਬਾਰਾ ਇਹ ਗੱਲ ਆਪਾਂ ਇੱਕ ਵਾਰੀ ਰਿਵਿਊ ਕਰੀਏ ਕਿ ਇਹ ਟਿਕਟ ਆਪਾਂ ਵਾਪਸ ਕਰਾਈਏ, ਬੰਸਲ ਸਾਹਿਬ ਨੂੰ ਟਿਕਟ ਦਵਾਈਏ, ਤਾਂ ਹੀ ਇਹ ਸੀਟ ਆਪਾਂ ਜਿੱਤ ਸਕਦੇ ਹਾਂ।
ਹੂੰ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ, ਬੜੀ ਇੰਟਰਸਟਿੰਗ ਗੱਲ ਕੀਤੀ, ਕਿਉਂਕਿ ਇੰਡੀਆ ਬਲਾਕ ਦੇ ਵਿੱਚ ਚੰਡੀਗੜ੍ਹ ਸੀਟ ਤੇ ਖਾਸ ਕਰਕੇ ਮੇਅਰ ਇਲੈਕਸ਼ਨ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਜਦੋਜਹਿਦ ਚੱਲੀ ਔਰ ਅਲਟੀਮੇਟਲੀ ਜਿਵੇਂ ਤੁਸੀਂ ਕਿਹਾ ਕਿ Pawan Bansal ਜੀ ਦਾ ਬੜਾ ਵੱਡਾ ਰੋਲ ਸੀ ਔਰ ਵਾਕਈ ਮੀਟਿੰਗਸ ਹੋਈਆਂ, ਉਹਦੇ ਵਿੱਚ ਹਮੇਸ਼ਾ Pawan Bansal ਜੀ ਸੀਗੇ, ਪ੍ਰੈਸ ਕਾਨਫਰੰਸਿਸ ਦੇ ਵਿੱਚ ਸੀ।
ਪ੍ਰੈਸ ਕਾਨਫਰੰਸ
ਜਦੋਂ ਖੁਰਦ-ਬੁਰਦ ਕਰਨ ਦੀ ਗੱਲ ਆਈ ਪਾਰਸ਼ਦਾਂ ਨੂੰ, ਉਸ ਟਾਈਮ ਤੇ ਵੀ Pawan Bansal ਜੀ ਨੇ ਕਾਫੀ ਵੱਡਾ ਰੋਲ ਪਲੇ ਕੀਤਾ।
ਅਹਿਮ ਰੋਲ।
ਇਹਨਾਂ ਸਾਰਿਆਂ ਦੇ ਬਾਅਦ ਜਦੋਂ ਈਵਨ ਉਹਦੇ ਬਾਅਦ ਵੀ ਜਦੋਂ ਪਹੁੰਚ ਕਰਨੀ ਪਈ ਔਰ ਧਰਨੇ ਮੁਜ਼ਾਹਰੇ ਲਾਣੇ ਪਏ, ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਤੁਸੀਂ ਲੋਕਾਂ ਨੇ ਉੱਥੇ ਕੰਮਕਾਜ ਕੀਤਾ। ਪਰ ਉਸ ਦੇ ਬਾਅਦ ਇੱਕ ਜਿਹੜੀ ਗੱਲ ਆਂਦੀ ਹੈ ਮੋਟੇ ਤੌਰ ਤੇ, Pawan Bansal ਜੀ ਨੇ ਖੁਦ ਵੀ ਕਹਿ ਦਿੱਤਾ ਹੈ ਕਿ ਮੈਂ Manish Tewari ਜਿਹੜੇ ਵੀ ਉਮੀਦਵਾਰ ਨੇ ਉਹਨਾਂ ਦਾ ਡੈਫੀਨਿਟਲੀ ਸਹਿਯੋਗ ਕਰਾਂਗਾ।
ਤੇ ਕਿਤੇ ਨਾ ਕਿਤੇ ਪਾਰਟੀ ਹਾਈ ਕਮਾਂਡ ਨੂੰ ਜੇ ਅਸੀਂ ਦੇਖਿਆ ਜਾਏ ਤੇ ਉਹ ਵੀ ਕਿਤੇ ਨਾ ਕਿਤੇ ਨਿਰਦੇਸ਼ ਨਹੀਂ ਦੇਣਗੇ Pawan Bansal ਜੀ ਨੂੰ ਕਿ ਜਿਹੜੇ ਵੀ ਹੈ ਨੇ, ਉਹ ਹੈ ਤੇ ਕਾਂਗਰਸੀ ਨੇ, ਤੁਸੀਂ ਸਾਰੇ ਨਾਲ ਚੱਲੋ? ਔਰ ਜੇ Pawan Bansal ਜੀ ਨੇ ਖੁਦ ਹੀ ਇਹ ਫੈਸਲਾ ਲੈ ਲਿੱਤਾ ਕਿ ਮੈਂ ਨਾਲ ਚੱਲਣਾ ਹੀ ਹੈ ਔਰ ਜੋ ਵੀ ਕੈਂਡੀਡੇਟ ਹੁਣ ਪਾਰਟੀ ਨੇ ਦੇ ਦਿੱਤਾ ਹੈ ਸਿਰ ਮੱਥੇ ਹੈ, ਤਾਂ ਫਿਰ ਤੁਸੀਂ ਅਸਤੀਫਾ ਦੇ ਦਿੱਤਾ, ਤੁਸੀਂ ਸਲਾਹ ਮਸ਼ਵਰਾ ਕੀਤਾ?
ਮੈਂ ਮੈਂ ਦੇਖੋ, ਮੈਂ ਆਪਣੇ ਉਸੂਲਾਂ 'ਤੇ ਚੱਲਦਾ, ਮੈਂ ਆਪਣੀ ਗੱਲ ਰੱਖਣੀ ਹੈ। ਮੈਨੂੰ ਇਹ ਲੱਗਦਾ ਕਿ ਵੀ ਮੈਂ ਸੱਚਾ ਕਾਂਗਰਸੀ ਹਾਂ, ਇਹ ਸੀਟ ਸਿਰਫ Pawan Bansal ਜੀ ਜਿੱਤ ਕੇ ਦੇ ਸਕਦੇ ਸੀ। ਜੇ ਹੁਣੇ Manish Tewari ਜੀ ਨੂੰ ਟਿਕਟ ਮਿਲੀ ਹੈ, ਮੈਂ ਨਹੀਂ ਮੰਨਦਾ ਕਿ ਉਹ ਵਿਨਿੰਗ ਕੈਂਡੀਡੇਟ ਹੈਗੇ ਆ ਸਾਡੇ ਲਈ। ਦੇਖੋ, Pawan Bansal ਜੀ ਸਾਡੇ ਰੋਲ ਮਾਡਲ ਹੈ, ਸਾਡੇ ਗੁਰੂ ਹੈ। ਜੇ ਉਹ ਜਿਵੇਂ ਸਾਨੂੰ ਨਿਰਦੇਸ਼ ਦੇਣਗੇ, ਅਸੀਂ ਉਹ ਜ਼ਰੂਰ ਮੰਨਦੇ ਹਾਂ। ਲੇਕਿਨ ਇਹ ਚੀਜ਼ ਜੋ ਹੈ, ਮੇਰੇ ਲਈ ਤਾਂ ਇਹ ਮੰਨਣਾ ਬਹੁਤ ਮੁਸ਼ਕਿਲ ਹੈ। ਮੈਂ ਇਸ ਪਾਰਟੀ ਦੇ ਵਿੱਚ ਹਮੇਸ਼ਾ ਤੋਂ ਮੈਂ ਕਾਂਗਰਸੀ ਹਾਂ ਅਤੇ ਮੈਂ ਅੱਗੇ ਵੀ ਰਹਾਂਗਾ। ਮੈਂ ਇਹ ਨਹੀਂ ਕਿ ਮੈਂ ਕਿਸੇ ਛੱਡ ਕੇ ਕਿਤੇ ਹੋਰ ਚੱਲ ਜਾਵਾਂਗਾ, ਲੇਕਿਨ ਮੈਂ ਸਿਰਫ ਕੰਮ ਇਸ ਟਾਈਮ ਮੈਨੂੰ ਲੱਗਦਾ ਮੈਂ ਸ਼੍ਰੀ ਬੰਸਲ ਜੀ ਨਾਲ ਹੀ ਕਰ ਸਕਦਾ। ਮੈਂ Manish Tewari ਜੀ ਲਈ ਚੰਡੀਗੜ੍ਹ ਦੇ ਵਿੱਚ ਕੰਮ ਕਰਨਾ ਮੇਰੇ ਲਈ ਮੁਸ਼ਕਿਲ ਹੈ। ਮੈਂ ਆਪਣੀ ਵਾਰਡ ਨੰਬਰ ਚੌਂਤੀ ਹੈ ਸਾਡੀ, ਮੈਂ ਜਿੱਥੇ ਰਹਿੰਦਾ ਸੈਕਟਰ ਪੰਤਾਲੀ 'ਚ, ਇੱਥੇ ਮੈਂ ਉਹਨਾਂ ਨਾਲ ਕੰਮ ਨਹੀਂ ਕਰ ਸਕਦਾ। ਮੈਂ ਬੰਸਲ ਜੀ ਨਾਲ ਹੀ ਚੱਲਾਂਗਾ ਜੋ ਮੈਨੂੰ ਲੱਗਦਾ, ਅਦਰਵਾਈਜ਼ ਮੈਂ ਤਿਵਾਰੀ ਜੀ ਨਾਲ ਨਹੀਂ ਚੱਲਾਂਗਾ ਬਿਲਕੁਲ ਵੀ।
ਬਹੁਤ ਹੀ ਸਟਰੋਂਗ ਤਰੀਕੇ ਦੇ ਨਾਲ ਤੁਸੀਂ ਆਪਣਾ ਵਿਰੋਧ ਦਰਜ ਕਰਵਾ ਰਹੇ ਹੋ। ਤੁਹਾਡੇ ਨਾਲ ਹੋਰ ਕਿਹੜੇ-ਕਿਹੜੇ ਲੋਕ ਨੇ ਜਿਹੜੇ ਕਿ ਵਿਰੋਧ ਵਿੱਚ ਆਏ ਨੇ ਜਾਂ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਅੱਜ? ਕਿਉਂਕਿ ਤੁਹਾਡੇ ਖਾਸ ਕਰਕੇ ਜਦੋਂ ਪੋਸਟ ਆਈ, ਉਹਦੇ ਬਾਅਦ ਜਦੋਂ ਅਸੀਂ ਵੀ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕੀਤੀ ਤੇ ਪਤਾ ਲੱਗਿਆ ਕਿ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ।
ਮੈਮ, ਮਹਿਲਾ ਕਾਂਗਰਸ ਸਾਡੇ ਸ਼੍ਰੀਮਤੀ ਦੀਪਾ ਦੁਬੇ ਜੀ ਨੇ ਅੱਜ ਰਿਜ਼ਾਈਨ ਦਿੱਤਾ। ਬੰਟੀ ਨਾਰੰਗ ਜੀ ਆਪਣੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਰਵੀ ਠਾਕੁਰ ਜੀ ਬਾਪੂ ਧਾਮ ਤੋਂ ਨੇ, ਉਹਨਾਂ ਨੇ ਅੱਜ ਰਿਜ਼ਾਈਨ ਦਿੱਤਾ। ਸਾਡੇ ਹੋਰ ਵੀ ਕਈ ਅਹੁਦੇਦਾਰ, ਪ੍ਰੀਕਸ਼ਿਤ ਰਾਣਾ ਜੀ ਹੈ ਵਾਈਸ ਪ੍ਰੈਜ਼ੀਡੈਂਟ ਚੰਡੀਗੜ੍ਹ ਯੂਥ ਕਾਂਗਰਸ, ਇਹਨਾਂ ਨੇ ਬਹੁਤ ਸਾਰੇ ਲੋਕਾਂ ਨੇ ਅੱਜ ਰਿਜ਼ਾਈਨ ਦਿੱਤਾ ਹੈ ਅਤੇ ਮੈਨੂੰ ਪਤਾ ਇਹ ਅੱਗੇ ਵੀ ਚੱਲੇਗਾ, ਹਜੇ ਹੋਰ ਲੋਕੀ ਵੀ ਰਿਜ਼ਾਈਨ ਦੇਣਗੇ। ਤੁਸੀਂ ਗਰਾ ਮੈਂ ਤੁਹਾਨੂੰ ਇਹ ਗੱਲ ਬਾਰ-ਬਾਰ ਕਹਿ ਰਿਹਾ ਕਿ ਗਰਾਊਂਡ ਲੈਵਲ ਦੇ ਵਿੱਚ ਮਾਹੌਲ ਹੋਰ ਹੈ, ਸਥਿਤੀ ਇਸ ਟਾਈਮ ਕੁਛ ਹੋਰ ਹੈਗੀ ਹੈ ਸਾਡੀ। ਮੈਨੂੰ ਇਹ ਮੰਨਣਾ ਹੈ ਕਿ ਵੀ ਇੱਥੇ ਇੱਕ ਲੋਕਲ ਬੰਦਾ ਹੀ ਚਾਹੀਦਾ ਹੈ। ਇੱਧਰ ਦੇ ਲੋਕੀ ਮੰਗ ਰਹੇ, Pawan Bansal ਦੀ ਡਿਮਾਂਡ ਸੀਗੀ, ਸਾਰੇ ਚਾਹ ਰਹੇ ਸੀ ਐਤਕੀ ਬੰਸਲ ਸਾਹਿਬ ਨੂੰ ਅਸੀਂ ਜਿਤਾਉਣਾ ਹੈ। ਤੁਸੀਂ ਪਿਛਲੇ ਕੁਛ ਮਹੀਨਿਆਂ ਤੋਂ ਬੰਸਲ ਸਾਹਿਬ ਬਹੁਤ ਐਕਟਿਵ ਸੀਗੇ, ਬਹੁਤ ਵਧੀਆ ਕੰਮ ਕਰ ਰਹੇ ਸੀ, ਉਹਨਾਂ ਲੋਕਾਂ ਦੇ ਵਿੱਚ ਜਾ ਰਹੇ ਸੀ, ਲੋਕਾਂ ਦੇ ਵਿੱਚ ਉਹਨਾਂ ਲਈ ਬਹੁਤ ਉਹ ਸੀ, ਲੋਕੀ ਉਹਨਾਂ ਨੂੰ ਆਪ ਬੁਲਾ ਰਹੇ ਸੀ ਕਿ ਵੀ ਤੁਸੀਂ ਆਓ ਐਤਕੀ, ਤੁਸੀਂ ਲੜੋ ਐਤਕੀ, ਅਸੀਂ ਤੁਹਾਨੂੰ ਜਿਤਾਉਣਾ ਹੈ। ਕਿਉਂਕਿ ਪਿਛਲੇ ਦਸ ਸਾਲ ਕਿਰਨ ਖੇਰ ਜੀ ਨੇ ਸਾਡੇ ਸ਼ਹਿਰ ਲਈ ਕੁਛ ਨਹੀਂ ਕੀਤਾ। ਸਾਡਾ ਸ਼ਹਿਰ ਇੱਕਦਮ ਡਾਊਨ ਚਲੇ ਗਿਆ, ਪਹਿਲੇ ਨੰਬਰ ਤੋਂ ਸਤਾਹਠਵੇਂ ਅਠਾਹਠਵੇਂ ਨੰਬਰ 'ਤੇ ਚਲੇ ਗਿਆ। ਉਹ ਦਸ ਸਾਲ ਕਵਰ ਕਰਨਾ, ਇਲੈਕਸ਼ਨ ਮੈਂ ਕਹਿੰਦਾ ਜਿੱਤ ਕੇ ਵੀ ਕੰਮ ਕਰਨਾ, ਜੋ ਬੰਸਲ ਸਾਹਿਬ ਨੂੰ ਪਤਾ ਹੈ, ਜੋ ਬੰਸਲ ਸਾਹਿਬ ਕਰਾ ਸਕਦੇ, ਮੈਨੂੰ ਲੱਗਦਾ ਕੋਈ ਹੋਰ ਉਹ ਕਰਾ ਸਕਦਾ, ਕਿਉਂਕਿ ਬੰਸਲ ਸਾਹਿਬ ਇੱਕ ਪੁਰਾਣੇ ਬੰਦੇ ਨੇ, ਉਹਨਾਂ ਨੂੰ ਹਰ ਚੀਜ਼ ਦੀ ਨੌਲੇਜ ਹੈ, ਕਿੱਥੇ ਕੀ ਚੀਜ਼, ਉਹਨਾਂ ਨੇ ਆਪਣੇ ਹੱਥੋਂ ਕੰਮ ਕੀਤਾ ਹੋਇਆ ਸ਼ਹਿਰ ਦਾ, ਇੱਕ ਇੱਕ ਚੀਜ਼ ਉਹਨਾਂ ਨੇ ਪਾਸ ਕਰਾਈ ਹੋਈ ਹੈ, ਇੱਕ ਇੱਕ ਚੀਜ਼ ਉਹਨਾਂ ਨੇ ਆਪਣੇ ਹੱਥੋਂ ਕੰਮ ਕਰਾਇਆ ਹੋਇਆ। ਮੈਨੂੰ ਲੱਗਦਾ ਕੋਈ ਵੀ ਨਿਆ ਬੰਦਾ ਆ ਕੇ ਉਹ ਚੀਜ਼ ਨੂੰ ਮੈਚ ਕਰ ਸਕਦਾ।
ਨਿਤਿਨ ਜੀ, ਇੱਕ ਹਟ ਕੇ ਸਵਾਲ ਕਰਾਂਗੀ, ਕਿਉਂਕਿ ਤੁਹਾਨੂੰ ਪਤਾ ਹੈ ਜਿਸ ਤਰ੍ਹਾਂ ਤੁਸੀਂ ਪੋਲੀਟੀਸ਼ੀਅਨ ਹੈਗੇ ਹੋ, ਆਲਰੇਡੀ ਦੇਖ ਰਹੇ ਹੋ ਚੀਜ਼ਾਂ ਨੂੰ ਬਹੁਤ ਨੇੜੇ ਦੀ ਦੇਖਦੇ ਹੋ, ਵਾਚਦੇ ਹੈਗੇ ਹੋ, ਬੀਜੇਪੀ ਨੇ ਗੱਲ ਕੀਤੀ ਹੈ ਕਿ ਅਸੀਂ ਚਾਰ ਸੌ ਸੀਟਾਂ ਲੈ ਕੇ ਜਿਹੜਾ ਹੈ ਉਹ ਫਿਰ ਤੋਂ ਸਰਕਾਰ ਦੇ ਵਿੱਚ ਆਵਾਂਗੇ। ਜੇ ਪੰਜਾਬ ਦੀ ਗੱਲ ਕਰ ਲਈਏ ਤੇ ਲਗਾਤਾਰ ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈਗੀ ਹੈ, ਉਥਲ ਪੁਥਲ ਮਚੀ ਹੋਈ ਹੈ। ਖਾਸ ਕਰਕੇ ਕਾਫੀ ਸਾਰੇ ਲੀਡਰਸ ਨੇ ਜਿਹੜੇ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਦੇ ਵਿੱਚ ਛਲਾਂਗਾ ਮਾਰ ਰਹੇ ਨੇ ਔਰ ਬਹੁਤ ਸਾਰੇ ਨੇ ਜਿਨ੍ਹਾਂ ਨੇ ਪਿਛਲੇ ਦਿਨੀ ਭਾਰਤੀ ਜਨਤਾ ਪਾਰਟੀ ਨੂੰ ਵੀ ਜਿਹੜਾ ਹੈ ਕਮਲ ਦਾ ਫੁੱਲ ਨੂੰ ਪਕੜਿਆ ਔਰ ਖਾਸ ਕਰਕੇ ਉਸ 'ਚ ਕਾਂਗਰਸੀ ਵੀ ਨੇ। ਕਿਤੇ ਤੁਹਾਡੇ ਸਾਰਿਆਂ ਦੇ ਅਸਤੀਫਾ ਦੇਣ ਤੋਂ ਬਾਅਦ ਤੁਹਾਨੂੰ ਜਿੱਥੋਂ ਤੱਕ ਲੱਗ ਰਿਹਾ ਕਿ ਚੰਡੀਗੜ੍ਹ ਦੀ ਸੀਟ ਸ਼ਾਇਦ ਭਾਰਤੀ ਜਨਤਾ ਪਾਰਟੀ ਕੋਲ ਜਾ ਸਕਦੀ ਹੈ ਜਾਂ ਉਹਨੂੰ ਗਿਫਟ ਕਰ ਦਿੱਤੀ ਗਈ ਹੈ, ਇਹ ਤਾਂ ਨਹੀਂ ਹੋਏਗਾ ਅਗਲੇ ਦਿਨਾਂ ਦੇ ਵਿੱਚ ਡੈਫੀਨੇਟਲੀ ਤੁਸੀਂ ਸਾਰੇ ਵੀ ਉਸ ਵਾਸ਼ਿੰਗ ਮਸ਼ੀਨ ਤੋਂ ਹੋ ਕੇ ਉਧਰ ਨੂੰ ਜਾਂਦੇ ਦਿਖਾਈ ਦਿਓ?
ਮੈਮ, ਪਹਿਲੀ ਗੱਲ ਤਾਂ ਵਾਸ਼ਿੰਗ ਮਸ਼ੀਨ 'ਤੇ ਤਾਂ ਉਹ ਜਿਹੜਾ ਕਦੇ ਕੋਈ ਗਲਤ ਕੰਮ ਕੀਤਾ ਹੋਵੇ। ਅਸੀਂ ਕਦੇ ਲਾਈਫ 'ਚ ਕਈ ਗਲਤ ਕੰਮ ਕੀਤਾ ਨਹੀਂ ਗਿਆ। ਤੇ ਮੈਮ, ਮੈਂ ਤੁਹਾਨੂੰ ਕਿਸੇ ਦਾ ਤਾਂ ਮੈਂ ਨਹੀਂ ਕਹਿ ਸਕਦਾ, ਗਰੰਟੀ ਮੈਂ ਨਹੀਂ ਲੈ ਸਕਦਾ ਕਿਸੇ ਦੀ ਕੀ ਵਿਚਾਰਧਾਰਾ, ਉਹ ਕਿਸ ਨਾਲ ਜਾਂਦਾ। ਜਬ ਰਵਨੀਤ ਸਿੰਘ ਬਿੱਟੂ ਵਰਗੇ ਨੇ ਸੀਨੀਅਰ ਲੀਡਰ ਦੂਸਰੀ ਪਾਰਟੀ 'ਚ ਜਾ ਸਕਦਾ, ਮੈਂ ਕਿਸੇ ਦਾ ਨਹੀਂ ਕਹਿ ਸਕਦਾ। ਮੈਂ ਆਪਣੀ ਗਰੰਟੀ ਦੇ ਸਕਦਾ ਕਿ ਮੈਂ ਕਦੇ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਦੇ ਨਹੀਂ ਜਾਊਂਗਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਇੱਕ ਸਟੂਡੈਂਟ ਲੀਡਰ ਤੋਂ ਸਟਾਰਟ ਕੀਤਾ ਸੀ। ਮੇਰੇ ਨਾਲ ਮੇਰੇ ਦੋਸਤ ਕਨਵਰ ਰਾਣਾ ਬੀਜੇਪੀ ਦੇ ਕਾਉਂਸਲਰ ਨੇ। ਅਸੀਂ ਸਾਰਿਆਂ ਨੇ ਇਕੱਠੇ ਕੰਮ ਸ਼ੁਰੂ ਕੀਤਾ ਸੀ ਜਦ ਅਸੀਂ ਕਾਲਜ ਦੇ ਵਿੱਚ, ਬਟ ਉਹ ਬਾਏ ਚੋਇਸ ਮਾਹੌਲ ਦੇਖ ਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਬੀਜੇਪੀ ਵੱਲ ਗਏ। ਮੈਂ ਕਾਂਗਰਸ ਦੇ ਵਿੱਚ ਹੀ ਰਿਹਾ। ਚਾਹੇ ਮੈਂ ਆਪਣੀ ਅਲੱਗ ਟੀਮ ਬਣਾਈ, ਮੈਂ ਆਪਣਾ ਅਲੱਗ ਕੰਮ ਕਰਿਆ, ਮੈਂ ਆਪਣੇ ਅਲੱਗ ਮਿਹਨਤ ਕਰਕੇ ਆਪਣੇ ਸੈਕਟਰ ਦੇ ਵਿੱਚ ਆਪਣੇ ਲੋਕਾਂ ਨੂੰ ਕਾਂਗਰਸ ਜਿੰਦਾ ਰੱਖੀ। ਮੈਂ ਇੱਥੇ ਮੈਂ ਕੰਮ ਕਰਦਾ ਰਿਹਾ। ਅੱਜ ਸਾਡੀ ਕਾਂਗਰਸ ਦਾ ਸਾਡੇ ਵਾਰਡ ਤੋਂ ਕਾਉਂਸਲਰ ਹੈ ਤੇ ਇਹ ਤੁਸੀਂ ਕਿਸੇ ਤੋਂ ਵੀ ਪੁੱਛ ਲਓ, ਪੰਤਾਲੀ ਛਿਆਲੀ ਇੱਕ ਸੰਗੀ ਵਾਰਡ ਮੰਗੀ ਮੰਨੀ ਜਾਂਦੀ ਹੈ।
ਹੂੰ
ਅਸੀਂ ਇੱਥੇ ਮਿਹਨਤ ਕਰਕੇ ਲੋਕਾਂ ਤੱਕ ਆਪਣੀ ਗੱਲ ਪਹੁੰਚਾ ਕੇ ਇੱਥੋਂ ਕਾਉਂਸਲਰ ਜਿਤਾਏ ਆਪਣੇ ਜੀ ਗੁਰਪ੍ਰੀਤ ਸਿੰਘ ਆਪੀ ਜੀ ਸਾਡੇ ਵੱਡੇ ਭਰਾ ਨੇ, ਉਹਨਾਂ ਦੇ ਦਿਖਾਏ ਰਾਹ 'ਤੇ ਵੈਸੇ ਅਸੀਂ ਚੱਲਦੇ ਹਾਂ।
ਹੂੰ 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 ਜੀ ਜੀ ਜੀ।
ਮਗਰ ਇਸ ਮਾਮਲੇ 'ਚ ਉਹਨਾਂ ਨੇ ਹਜੇ ਤੱਕ ਰਿਜ਼ਾਈਨ ਦਿੱਤਾ ਨਹੀਂ ਦਿੱਤਾ, ਉਹ ਉਹਨਾਂ ਦੀ ਚੋਇਸ ਹੈ। ਬਟ ਮੈਂ ਇਸ ਚੀਜ਼ 'ਚ ਬੰਸਲ ਸਾਹਿਬ ਦੇ ਨਾਲ ਹੈ ਔਰ ਮੈਂ ਇਹ ਚੀਜ਼ ਬਿਲਕੁਲ ਐਕਸੈਪਟ ਨਹੀਂ ਕਰਦਾ Manish Tewari ਜੀ ਨੂੰ as our candidate. If Bansal ਸਾਹਿਬ ਸਾਨੂੰ ਕਹਿਣਗੇ ਕਿ ਵੀ ਨਹੀਂ, ਅਸੀਂ ਪਾਰਟੀ ਪਾਰਟੀ ਅਸੀਂ ਸਾਡੀ ਲਈ ਸਭ ਤੋਂ ਉੱਪਰ ਹੈ, ਉਹਨਾਂ ਨੂੰ ਮੰਨ ਕੇ ਜ਼ਰੂਰ ਚੱਲਦੇ ਹਾਂ, ਲੇਕਿਨ ਮੈਨੂੰ ਨਹੀਂ ਲੱਗਦਾ ਮੈਂ ਸ਼੍ਰੀ Manish Tewari ਜੀ ਨਾਲ ਚੱਲ ਸਕਦਾ। ਮੇਰੀ ਉਹਨਾਂ ਨਾਲ ਕੋਈ ਪਰਸਨਲ ਉਹ ਨਹੀਂ ਹੈ। Manish Tewari ਜੀ ਇੱਕ ਅੱਛੇ ਇਨਸਾਨ ਹੋ ਸਕਦੇ ਹੈ, ਅੱਛਾ, ਲੇਕਿਨ ਜੋ it at present demand ਹੈਗੀ ਹੈ, ਉਹ Manish Tewari ਜੀ ਨਹੀਂ ਨੇ, ਉਹ Pawan Bansal ਜੀ ਨੇ।
ਤੁਸੀਂ ਜਿਹੜਾ ਥੋੜਾ ਜਿਹਾ ਆਪਣਾ ਪ੍ਰੋਫਾਈਲ ਦੱਸੋ, ਤੁਹਾਡੀ ਬੈਕਗ੍ਰਾਉਂਡ, ਤੁਸੀਂ ਕਿਸ ਤਰੀਕੇ ਦੇ ਨਾਲ ਇੱਥੇ ਤੱਕ ਆਏ ਹੋ, ਕਿਉਂਕਿ ਉਹਦਾ ਇੱਕ ਰੈਲੇਵੈਂਸ ਹੈਗਾ, ਕਿਉਂਕਿ ਤੁਸੀਂ ਬਹੁਤ ਹੀ ਸਟਰੋਂਗ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਅਪੋਜ਼ ਕਰ ਰਹੇ ਹੈਗੇ ਹੋ ਕੈਂਡੀਡੇਚਰ ਤੇ ਜਿਹੜੇ ਐਮਪੀ ਦੀ ਕੈਂਡੀਡੇਟ ਦੇ ਤੌਰ ਤੇ ਉਤਾਰਿਆ ਕਾਂਗਰਸ ਪਾਰਟੀ ਨੇ, ਖਾਸ ਕਰਕੇ ਚੰਡੀਗੜ੍ਹ ਨੂੰ ਲੈ ਕੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿੱਥੇ ਤੱਕ ਗੱਲ ਕਰੀਏ ਪਾਰਟੀ ਬਹੁਤ ਇੰਪੋਰਟੈਂਟ ਹੈਗੀ ਹੈ। ਕੋਈ ਵੀ ਪਾਰਟੀ ਹੋਵੇ, ਉਹਦਾ ਇਕਾਈ, ਉਹਦੀ ਯੂਨਿਟ ਬਹੁਤ ਇੰਪੋਰਟੈਂਟ ਹੈਗੀ ਹੈ। ਫਿਰ ਮੇਅਰ ਜਿਹੜਾ ਹੁੰਦਾ ਉਹ ਬਹੁਤ ਇੰਪੋਰਟੈਂਟ ਹੁੰਦਾ, ਦਾ ਰੀਜ਼ਨ ਬੀਇੰਗ ਇੱਥੇ ਐਮਐਲਏ ਤਾਂ ਹੁੰਦਾ ਨਹੀਂ। ਉਹਦਾ ਬਾਅਦ ਐਮਪੀ ਜਿਹੜਾ ਉਹ ਸਟਰੋਂਗ ਹੋਲਡ ਹੁੰਦਾ ਬਹੁਤ ਜ਼ਿਆਦਾ, ਤੇ ਇਸ ਕਰਕੇ ਪਾਰਟੀ ਦੇ ਨਾਲ ਸਿੱਧਾ ਸਿੱਧਾ ਐਮਪੀ ਦੇ ਲਈ ਜੁੜੇ ਹੋਏ ਜਿਹੜੇ ਲੋਕ ਨੇ ਪਾਰਟੀ ਦੇ, ਔਰ ਤੁਸੀਂ ਸੈਕਟਰੀ ਬਹੁਤ ਵੱਡਾ ਪਦ ਹੁੰਦਾ, ਕਿਉਂਕਿ ਖਾਸ ਕਰਕੇ ਅਹੁਦੇ ਦੀ ਗੱਲ ਕਰੀਏ ਚੰਡੀਗੜ੍ਹ ਦੇ, ਖਾਸ ਕਰਕੇ ਜੇ ਗੱਲ ਕਰੀਏ ਤਾਂ ਉਸ ਹਿਸਾਬ ਦੇ ਨਾਲ ਥੋੜਾ ਜਾਣਨਾ ਚਾਹਾਂਗੇ, ਕਿਉਂਕਿ ਤੁਹਾਡਾ ਵਿਰੋਧ ਬਹੁਤ ਹੀ ਇੰਪੋਰਟੈਂਟ ਹੈਗਾ ਔਰ ਤੁਸੀਂ ਇੱਕ ਪੋਸਟ ਪਾ ਕੇ ਬਹੁਤ ਹੀ ਪਹਿਲੇ ਤਰੀਕੇ ਦੇ ਨਾਲ ਆਪਨੇ ਜਤਾਇਆ ਹੈਗਾ।
ਹਾਂਜੀ ਮੈਮ, ਕਾਉਂਸਲਰ ਕੈਂਡੀਡੇਟ। ਮੈਮ, ਅਸੀਂ ਇੱਕ ਬੜੇ ਆਮ ਪਰਿਵਾਰ ਦੇ ਲੋਕੀ ਹਾਂ।
ਹੂੰ
ਅਸੀਂ ਇੱਕ ਛੋਟੇ ਜਿਹੇ ਫਲੈਟਸ 'ਚ ਰਹਿੰਦੇ, ਅਸੀਂ ਬੜੇ ਆਮ ਪਰਿਵਾਰ ਦੇ ਲੋਕੀ ਆ।
ਜੀ ਜੀ
ਅਸੀਂ ਦੋ ਕਮਰਿਆਂ 'ਚ ਰਹਿਣ ਵਾਲੇ ਆ। ਸਾਡੇ ਜਿਹੜੇ ਕਾਉਂਸਲਰ ਹੈ ਗੁਰਪ੍ਰੀਤ ਗਾਬੀ ਜੀ, ਉਹ ਵੀ ਸਾਡੇ ਨਾਲ ਇੱਥੇ ਹੀ ਰਹਿੰਦੇ ਹੈ ਸਾਹਮਣੇ ਬਲੋਕ 'ਚ।
ਹੂੰ ਜੀ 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 ਜੀ
ਅਸੀਂ ਮੈਂ ਵੀ ਇੱਕ ਆਮ ਪਰਿਵਾਰ ਤੋਂ, ਮੈਂ ਦੋ ਹਜ਼ਾਰ ਛੇ ਦੇ ਵਿੱਚ ਪਹਿਲਾਂ ਵਿਜੇ ਰਾਣਾ ਜੀ ਸਾਡੇ ਇੱਥੋਂ ਇਲੈਕਸ਼ਨ ਲੜੇ ਸੀ ਕਾਉਂਸਲਰ ਦਾ, ਪਾਰਸ਼ਦ, ਉਹਨਾਂ ਦੇ ਨਾਲ ਕੰਮ ਸ਼ੁਰੂ ਕਰਿਆ। ਫਿਰ ਦੋ ਹਜ਼ਾਰ ਨੌ ਦੇ ਵਿੱਚ ਅਸੀਂ ਬੰਸਲ ਸਾਹਿਬ ਦੇ ਲਈ ਥੋੜ੍ਹਾ ਜਿਹਾ ਕੰਮ ਕਰਿਆ। ਦੋ ਹਜ਼ਾਰ ਦਸ ਦੇ ਵਿੱਚ ਮੈਂ ਟੋਟਲੀ ਯੂਥ ਕਾਂਗਰਸ ਦੇ ਵਿੱਚ ਗੁਰਪ੍ਰੀਤ ਸਿੰਘ ਗਾਬੀ ਜੀ ਨਾਲ ਜੁੜਿਆ।
ਜੀ
ਗੁਰਪ੍ਰੀਤ ਸਿੰਘ ਗਾਬੀ ਜੀ ਨਾਲ ਲ- ਜੁੜ ਕੇ ਮੈਂ ਇੱਥੋਂ ਵਾਰਡ ਪ੍ਰੈਜ਼ੀਡੈਂਟ ਬਣਿਆ। ਉਸ ਟਾਈਮ ਫਸਟ ਟਾਈਮ ਇਲੈਕਸ਼ਨ ਹੋਇਆ ਸੀ। ਗੁਰਪ੍ਰੀਤ ਸਿੰਘ ਗਾਬੀ ਜੀ ਨੇ ਪੂਰੇ ਚੰਡੀਗੜ੍ਹ ਤੋਂ ਬੱਤੀ ਹਜ਼ਾਰ ਮੈਂਬਰਸ਼ਿਪ ਉਸ ਟਾਈਮ ਕੀਤੀ ਸੀ, ਜੋ ਕਿ ਇੱਕ ਬਹੁਤ ਵੱਡੀ ਗੱਲ ਸੀ।
ਹੂੰ
ਯੂਥ ਕਾਂਗਰਸ ਨਾ ਕਦੇ ਹੋਈ, ਨਾ ਉਸ ਤੋਂ ਬਾਅਦ ਕਦੇ ਹੋਈ, ਸਿਰਫ ਉਹਨਾਂ ਨੇ ਕੀਤੀ ਸੀ। ਉਸ ਤੋਂ ਬਾਅਦ ਮੈਂ ਮੈਂ ਯੂਥ ਕਾਂਗਰਸ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਰਿਹਾ, ਇਲੈਕਸ਼ਨ ਲੜ ਕੇ ਅਸੀਂ ਜਿੱਤੇ। ਮੈਂ ਐਨ ਐਸ ਯੂ ਆਈ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਰਿਹਾ, National Student Union of India ਦੇ ਵਿੱਚ ਸਟੇਟ ਵਾਈਸ ਪ੍ਰੈਜ਼ੀਡੈਂਟ ਰਿਹਾ, ਸਟੇਟ ਵਾਈਸ ਪ੍ਰੈਜ਼ੀਡੈਂਟ ਰਿਹਾ ਮੈਂ ਯੂਥ ਕਾਂਗਰਸ ਦੇ ਵਿੱਚ।
ਜੀ ਜੀ
ਮੈਂ ਮੈਮ ਯੂਥ ਆਪਣਾ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਵਿੱਚ ਗੁਰਪ੍ਰੀਤ ਸਿੰਘ ਗਾਬੀ ਜੀ ਜੋ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀਗੇ, ਉਹਦੇ ਵਿੱਚ ਵੀ ਮੈਂ ਵਾਈਸ ਪ੍ਰੈਜ਼ੀਡੈਂਟ ਰਿਹਾ। ਮੈਂ ਇਸ ਤੋਂ ਬਾਅਦ ਦੋ ਹਜ਼ਾਰ ਜਦ ਸਾਡੇ ਇਲੈਕਸ਼ਨ ਹੋਏ ਆ ਇੱਕੀ ਦੇ ਵਿੱਚ, ਮੈਂ ਮੈਂ ਵਾਰਡ ਪ੍ਰੈਜ਼ੀਡੈਂਟ ਸੀ ਪੰਤਾਲੀ ਛਿਆਲੀ ਦਾ ਅਤੇ ਗੁਰਪ੍ਰੀਤ ਸਿੰਘ ਗਾਬੀ ਜੀ ਸਾਡੇ ਕਾਉਂਸਲਰ ਬਣੇ। ਅਸੀਂ ਆਪਣੀ ਪੂਰੀ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿਤਾਇਆ। ਅਤੇ ਮੈਮ ਸਾਡਾ, ਅਸੀਂ ਵਰਕਰ ਹੈ, ਅਸੀਂ ਗਰਾਊਂਡ 'ਤੇ ਰਹਿੰਦੇ ਹਾਂ, ਅਸੀਂ ਲੋਕਾਂ ਨੂੰ ਫੇਸ ਕਰਦੇ ਹਾਂ। ਚੰਗਾ ਮਾੜਾ ਲੋਕੀ ਸਾਨੂੰ ਕਹਿੰਦੇ ਆ ਕਿ ਅਸੀਂ ਪ੍ਰਧਾਨ ਨੂੰ ਜਾ ਕੇ ਨਹੀਂ ਕੋਈ ਕਹਿੰਦਾ ਹੋਣਾ ਕਿ ਵੀ ਤੁਸੀਂ ਇੱਦਾਂ, ਤੁਸੀਂ ਇੱਦਾਂ। ਸਾਨੂੰ ਅਸੀਂ ਲੋਕੀ ਫੇਸ ਕਰਦੇ ਹਾਂ। ਜਦ ਸਾਡੀ ਗੱਲ, ਮੈਂ ਮੇਰਾ ਮੰਨਣਾ ਇਹ ਹੈ, ਮੈਂ Congress Party ਦੀ ਵਿਚਾਰਧਾਰਾ ਨਾਲ ਜੁੜਿਆ, ਮੈਨੂੰ ਇਹ ਲੱਗਦਾ ਉਹ ਸਾਡੀ ਗੱਲ ਸੁਣਨਗੇ।
ਜੀ।
ਮੈਂ ਬੀਜੇਪੀ 'ਚ ਨਹੀਂ ਹੁੰਦਾ, ਉਹ ਉੱਥੇ ਤਾਂ ਸਿੱਧਾ ਫਰਮਾ ਉਹ ਆਉਂਦੀ ਹੈ ਉੱਪਰੋਂ ਕਿ ਵੀ ਇੱਦਾਂ। ਸਾਨੂੰ ਐਂ ਲੱਗਦਾ ਕਿ ਵੀ ਸਾਡੀ Congress Party ਸਾਨੂੰ ਸੁਣੂਗੀ। ਅਸੀਂ ਸਿਰਫ ਆਪਣੀ ਆਵਾਜ਼ ਅੱਗੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਦੇਖੋ, ਸਾਡੇ ਜੋ ਨੇਤਾ ਰਾਹੁਲ ਗਾਂਧੀ ਜੀ, ਉਹ ਹਮੇਸ਼ਾ ਆਮ ਪਰਿਵਾਰ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਸੁਣਦੇ ਆ।
ਤੁਸੀਂ ਗੱਲ ਕੀਤੀ ਕਿ ਪੈਂਤੀ ਛੱਤੀ ਦੇ ਕਰੀਬ ਲੋਕ ਨੇ ਜਿਹੜੇ ਕਿ ਜਿਨ੍ਹਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਤੁਸੀਂ ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ ਹੈ? ਕੀ ਤੁਸੀਂ ਕਿਸੇ ਤਰੀਕੇ ਦੇ ਨਾਲ ਇਕੱਠੇ ਹੋ ਕੇ ਹਾਈ ਕਮਾਂਡ ਨੂੰ ਅਪਰੋਚ ਕਰ ਰਹੇ ਹੋ, ਫਿਜ਼ੀਕਲੀ ਜਾ ਕੇ ਜਾਂ ਟੈਲੀਫੋਨਿਕਲੀ ਜਾਂ ਕਿਸੇ ਤਰੀਕੇ ਦੇ ਨਾਲ? ਤੁਸੀਂ ਆਪਣਾ ਇੱਥੇ ਤਾਂ ਵਿਰੋਧ ਦਰਜ ਕਰਵਾਤਾ, ਡੈਫੀਨੇਟਲੀ ਉਹਨਾਂ ਤੱਕ ਮੈਸੇਜ ਵੀ ਪਹੁੰਚ ਗਏ ਹੋਣਗੇ। ਜਦੋਂ ਵੀ ਕੋਈ ਵੀ ਐਸੀ ਹਲਚਲ ਹੁੰਦੀ ਹੈ ਪਾਰਟੀ ਦੇ ਵਿਦਇਨ ਜਾਂ ਨਿੱਕੀ ਨਿੱਕੀ ਇਨਫੋਰਮੇਸ਼ਨ ਉਹਨਾਂ ਤੱਕ ਜ਼ਰੂਰ ਪਹੁੰਚਦੀ ਹੈ, ਪਰ ਕਿਸੇ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਆਪਣਾ ਮੈਸੇਜ, ਸੁਨੇਹਾ ਦੇ ਰਹੇ ਹੋ ਜਾਂ ਉਹਨਾਂ ਨੂੰ ਮਿਲ ਰਹੇ ਹੋ, ਤੁਹਾਡਾ ਵਫਦ ਜਾ ਰਿਹਾ, ਕੀ ਕੀ ਸਟੈਪ ਲੈ ਰਹੇ ਹੋ ਤੁਸੀਂ?
ਮੈਮ, ਅਸੀਂ ਸਾਰਿਆਂ ਨੇ ਮਿਲ ਕੇ ਅੱਜ ਇੱਕ ਲੈਟਰ ਆਪਣੇ ਹਾਈ ਕਮਾਂਡ ਨੂੰ ਭੇਜੀ ਹੈ।
ਹੂੰ
ਉਹਦੇ ਵਿੱਚ ਅਸੀਂ ਸਾਰਿਆਂ ਨੇ ਰੈਜ਼ਿਗਨੇਸ਼ਨ ਦਿੱਤੇ ਹੈ, ਆਪਣੇ ਸਾਈਨ ਕਰਕੇ ਭੇਜਿਆ ਕਿ ਸਾਡੀ ਗੱਲ ਸੁਣੀ ਜਾਵੇ, ਨਹੀਂ ਤਾਂ ਅਸੀਂ ਰੈਜ਼ਿਗਨੇਸ਼ਨ ਦੇ ਰਹੇ ਹਾਂ।
ਹੂੰ ਹੂੰ
ਅਸੀਂ ਚਾਹੁੰਦੇ ਕਿ ਹਾਈ ਕਮਾਂਡ ਵੀ ਇਸ ਗੱਲ ਨੂੰ ਕੰਸੀਡਰ ਕਰੇ, ਸਾਨੂੰ ਪੁੱਛੇ, ਐਟਲੀਸਟ ਸਾਨੂੰ ਸਾਡੀ ਗੱਲ ਰੱਖਣ ਦਾ ਮੌਕਾ ਦਿੱਤਾ ਜਾਵੇ। ਮੇਰਾ ਮੰਨਣਾ ਇਹ ਹੈ ਕਿ ਵੀ Congress Party ਸਿਰਫ ਤਿੰਨ ਜਾਂ ਚਾਰ ਬੰਦੇ ਨਹੀਂ ਹੋ ਸਕਦੇ।
ਹੂੰ
Congress Party ਬਹੁਤ ਵੱਡੀ ਵਿਚਾਰਧਾਰਾ ਹੈ।
ਬਹੁਤ ਸਾਰਾ ਕਾਂਗਰਸ ਦਾ ਵਰਕਰ ਚੰਡੀਗੜ੍ਹ ਦਾ ਇਹਨਾਂ ਨਾਲ ਜੁੜਿਆ ਤੇ ਵਰਕਰ ਦੀ ਤੋਂ ਜ਼ਰੂਰ ਪੁੱਛਣਾ ਚਾਹੀਦਾ ਸੀ, ਚਾਹੇ ਸਾਡੇ ਪ੍ਰਧਾਨ ਜੀ ਨੇ, ਉਹਨਾਂ ਨੂੰ ਸਾਨੂੰ ਸ- ਜ਼ਰੂਰ ਪੁੱਛਣਾ ਚਾਹੀਦਾ ਸੀ ਜੇ ਇਹੋ ਜਿਹਾ ਕੁਛ ਸੀਗਾ, ਜਾਂ ਸਾਨੂੰ ਪਾਰਟੀ ਨੇ, ਹਾਈ ਕਮਾਂਡ ਨੇ, ਜਦ ਵੀ ਸ਼- ਰਾਜੀਵ ਸ਼ੁਕਲਾ ਜੀ ਆਏ ਸੀ, ਅਸੀਂ ਉੱਥੇ ਵੀ ਆਪਣੀ ਗੱਲ ਰੱਖੀ ਸੀ। ਅਸੀਂ ਉੱਥੇ ਵੀ ਕਿਹਾ ਸੀ ਕਿ ਅਸੀਂ ਬੰਸਲ ਸਾਹਿਬ ਨੂੰ ਸਾਡਾ ਕੈਂਡੀਡੇਟ ਚਾਹੁੰਦੇ ਹਾਂ।
ਜੀ।
ਲੇਕਿਨ ਉਸ ਤੋਂ ਬਾਵਜੂਦ ਵੀ ਇੱਕ ਇਹੋ ਜਿਹੇ ਬੰਦੇ ਨੂੰ ਟਿਕਟ ਮਿਲ ਜਾਣੀ ਜਿਹਦਾ ਕੋਈ ਵਿਰੋਧ ਨਹੀਂ ਹੈ। ਮੈਂ ਵਾਰ-ਵਾਰ ਕਹਿ ਰਿਹਾ ਕਿ ਵੀ ਉਹਨਾਂ ਨੇ ਸਾਡੇ ਚੰਡੀਗੜ੍ਹ ਦੇ ਲੋਕਾਂ ਲਈ, ਮੈਂ ਸੁਣਨ ਚ ਮੈਂ ਸੁਣਿਆ ਕਿ ਉਹ ਅ, ਕਿ ਆਪਣੇ ਐਮਪੀ ਲੈਡ ਫੰਡ ਤੋਂ ਮੈਂ ਇਹ ਦਿੱਤਾ, ਮੈਂ ਉਹ ਦਿੱਤਾ ਕਹਿ ਰਹੇ ਸੀ।
ਜੀ।
ਲੇਕਿਨ ਮੈਮ, ਆਮ ਪਰਿਵਾਰ ਦੇ ਲੋਕਾਂ ਨੂੰ ਕੀ ਪਤਾ ਉਹਦੇ ਬਾਰੇ? ਆਮ ਲੋਕੀ ਨਹੀਂ ਜਾਣਦੇ ਉਹ ਚੀਜ਼। ਤੁਸੀਂ, ਮੈਂ ਦੱਸਦਾ ਕਿ ਇੱਕ ਕਲੋਨੀ ਦੇ ਲੋਕਾਂ ਲਈ ਤੁਸੀਂ ਕੀ ਕੀਤਾ, ਤੁਸੀਂ ਸ਼ਹਿਰ ਦੇ ਲੋਕਾਂ ਲਈ ਕੀ ਕੀਤਾ? ਝੂਲੇ ਲਵਾ ਦੇਣਾ ਜਾਂ ਜਿਮ ਲਵਾ ਦੇਣਾ, it's not that thing ਨਾ ਕਿ ਵੀ ਲੋਕਾਂ ਲਈ ਜ਼ਰੂਰੀ ਚੀਜ਼ ਹੈ। ਲੋਕਾਂ ਲਈ ਜ਼ਰੂਰ ਤੁਸੀਂ ਅ, ਜਦ ਸਾਡੇ Congress Party ਦਾ ਬੁਰਾ ਵਕਤ ਸੀਗਾ, ਤੁਸੀਂ ਦੋ ਹਜ਼ਾਰ ਚੌਦਾਂ ਦਾ ਚੁਣਾਵ ਨਹੀਂ ਲੜੇ। ਤੁਸੀਂ ਉਸ ਟਾਈਮ ਐਡਮਿਟ ਸੀ ਹਸਪੀਟਲ 'ਚ, ਚਾਹੇ ਸੀਗੇ ਜਾਂ ਜੋ ਵੀ ਸੀ, ਮੈਂ ਉਸ ਚੀਜ਼ 'ਚ ਨਹੀਂ ਪੈਂਦਾ। ਲੇਕਿਨ ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਅਨੰਦਪੁਰ ਸਾਹਿਬ ਤੋਂ ਤੁਹਾਨੂੰ ਪਾਰਟੀ ਨੇ ਟਿਕਟ ਦਿੱਤੀ, ਤੁਸੀਂ ਉੱਥੇ ਜਿੱਤੇ, ਤੁਸੀਂ ਉੱਥੇ ਕੰਮ ਕੀਤਾ, ਨਹੀਂ ਕੀਤਾ, ਇਹ ਤੁਸੀਂ ਉੱਥੇ ਦੇਖੋ।
ਹੂੰ
ਮੈਨੂੰ ਲੱਗਦਾ ਬੰਸਲ ਸਾਹਿਬ ਸਾਡੇ ਇੱਥੇ ਇੰਨਾ ਕੰਮ ਕਰਿਆ ਉਹਨਾਂ ਨੇ, ਪਿਛਲੇ ਦਸ ਸਾਲਾਂ ਤੋਂ ਲੱਗੇ ਹੋਏ ਆ, ਚਾਹੇ ਉਹ ਸੀਟ ਨਹੀਂ ਜਿੱਤੇ, ਲੇਕਿਨ ਫਿਰ ਵੀ Congress Party ਨੂੰ ਮਜ਼ਬੂਤ ਕਰਨ ਤੋਂ ਲੱਗੇ। ਔਰ ਕਹਿਣ ਦਾ ਮਤਲਬ ਇਹ ਹੈ ਕਿ ਵੀ ਉਹਨਾਂ ਨੇ ਕਦੇ ਇਹ ਨਹੀਂ ਕੀਤਾ ਕਿ ਵੀ ਹੁਣ ਮੈਂ ਨਹੀਂ, ਹੁਣ ਮੇਰਾ ਬੇਟਾ ਜਾਂ ਕੋਈ ਇੱਦਾਂ ਦਾ ਕੁਝ।
ਹੂੰ
ਉਹਨਾਂ ਨੇ ਹਰ ਕਿਸੇ ਬੰਦੇ ਨੂੰ, ਦੇਖੋ, ਲੱਕੀ ਜੀ ਨੂੰ ਵੀ ਪ੍ਰੈਜ਼ੀਡੈਂਟ ਕਿਹਨੇ ਬਣਾਇਆ? ਬੰਸਲ ਸਾਹਿਬ ਦੇ ਆਸ਼ੀਰਵਾਦ ਨਾਲ ਬਣੇ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਚਾਵਲਾ ਜੀ। ਬੰਸਲ ਸਾਹਿਬ ਦਾ ਕੋਈ ਪਰਿਵਾਰ ਦਾ ਬੰਦਾ ਕਦੇ ਪ੍ਰੈਜ਼ੀਡੈਂਟ ਨਹੀਂ ਬਣਿਆ।
ਹੂੰ ਹੂੰ
ਜੇ ਉਹ ਇੰਨੇ ਕੁ ਆਪਣੇ ਆਪ ਨੂੰ ਇੱਦਾਂ ਹੁੰਦੇ, ਉਹ ਸੋਚਦੇ ਆਪਣੇ ਬਾਰੇ, ਉਹ ਸਿਰਫ ਚੰਡੀਗੜ੍ਹ ਦੇ ਲੋਕਾਂ ਬਾਰੇ ਸੋਚਦੇ ਆ। ਜਦੋਂ ਅ, ਸਾਡੇ ਲਗਾਤਾਰ ਪਹਿਲਾਂ ਤਿੰਨ ਵਾਰੀ ਜਿੱਤੇ, ਫਿਰ ਇੱਕ ਵਾਰੀ ਪਹਿਲਾਂ ਜਿੱਤੇ ਸੀ, ਚਾਰ ਟਾਈਮ ਉਹ ਸਾਡੇ ਇੱਥੇ ਐਮ ਪੀ ਰਹੇ ਆ, ਕੇਂਦਰੀ ਮੰਤਰੀ ਵੀ ਰਹੇ। ਉਹਨਾਂ ਨੇ ਸਿਰਫ ਚੰਡੀਗੜ੍ਹ ਦੇ ਲੋਕਾਂ ਲਈ ਹੀ ਸੋਚਿਆ, ਲੋਕਾਂ ਲਈ ਹੀ ਕੰਮ ਕੀਤਾ।
ਹੂੰ ਜੀ।
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਵੀ ਜੋ ਬੰਦਾ ਸਾਡੇ ਸ਼ਹਿਰ ਵਾਸਤੇ ਸੋਚਦਾ, ਮੈਂ ਕਾਂਗਰਸੀ ਹਾਂ ਲੇਕਿਨ ਮੈਂ ਸ਼ਹਿਰ ਵਾਸੀ ਵੀ ਤਾਂ ਹੈ।
ਨਿਤਿਨ ਜੀ, ਇੱਥੇ ਮੇਰਾ ਆਖਰੀ ਸਵਾਲ ਹੈ, ਇੱਕ ਜ਼ਰੂਰੀ ਇਹੀ ਸਵਾਲ ਹੈ ਕਿ ਇਨ ਕੇਸ ਪਾਰਟੀ ਤੁਹਾਡੀ ਜਿਹੜੀ ਤੁਸੀਂ ਵਿਰੋਧ ਦਰਜ ਕਰਵਾ ਰਹੇ ਹੋ ਜਾਂ ਤੁਸੀਂ ਜਿਹੜਾ ਚਾਹ ਰਹੇ ਹੋ ਕਿ ਇੱਥੋਂ Pawan Bansal ਜੀ ਨੂੰ ਹੀ ਟਿਕਟ ਮਿਲੇ, ਉਹ ਨਾ ਰਿਵਰਟ ਕੀਤੀ ਗਈ, Manish Tewari ਹੁਣਾਂ ਦੀ ਟਿਕਟ ਵਾਪਸ ਨਾ ਲਈ ਗਈ, ਤਾਂ ਤੁਸੀਂ ਕੀ ਕਰੋਗੇ? ਕੀ ਤੁਸੀਂ ਲੋਕ ਆਪਣੀ ਗੱਲ ਕਿਵੇਂ ਪਹੁੰਚਾਓਗੇ, ਜਾਂ ਫਿਰ ਨਹੀਂ ਚੱਲੋਗੇ ਉਹਨਾਂ ਦੇ ਨਾਲ, ਜਾਂ ਤੁਸੀਂ ਚੁੱਪ ਕਰਕੇ ਬੈਠ ਜਾਓਗੇ? ਦੂਸਰੀ ਗੱਲ, ਜਿਵੇਂ ਪ੍ਰਧਾਨ ਲੱਕੀ ਹੁਣਾਂ ਦੀ ਵੀ ਤੁਸੀਂ ਅਸਤੀਫਾ ਸਾਰੇ ਲੋਕ ਚਾਹ ਰਹੇ ਹੋ ਕਿ ਉਹ ਦੇਣ ਔਰ ਉਹ ਵੀ Pawan Bansal ਜੀ ਦੇ ਨਾਲ ਆਣ, ਜੇ ਉਹ ਨਹੀਂ ਚੱਲਦੇ, ਉਹ ਪ੍ਰਧਾਨ ਨੇ, ਉਹ ਤੁਹਾਨੂੰ ਅਗਰ ਕੋਈ ਵੀ ਹੁਕਮ ਜਾਰੀ ਕਰਦੇ ਨੇ ਜਾਂ ਕਿਸੇ ਤਰੀਕੇ ਦਾ ਆਦੇਸ਼ ਦਿੰਦੇ ਨੇ ਕਿ ਤੁਸੀਂ ਉਹਨਾਂ ਦਾ ਪਾਲਨ ਨਹੀਂ ਕਰੋਗੇ, ਕੀ ਸਿਨੈਰੀਓ ਕੀ ਹੋਏਗਾ ਅਗਲਾ?
ਮੈਂ ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਮੈਂ ਸ਼੍ਰੀ ਲੱਕੀ ਜੀ ਦੇ ਖਿਲਾਫ ਨਹੀਂ ਹਾਂ। ਮੈਂ ਉਹਨਾਂ ਦਾ ਅਸਤੀਫਾ ਨਾ ਮੰਗਿਆ, ਨਾ ਮੈਂ ਮੰਗ ਰਿਹਾ, ਮੈਂ ਸਿਰਫ ਉਹਨਾਂ ਤੋਂ ਰਿਕੁਐਸਟ ਕੀਤੀ ਹੈ।
ਹੂੰ ਹੂੰ ਤੁਸੀਂ ਨਹੀਂ ਮੰਗਿਆ, ਗੱਲ ਆ ਰਹੀ ਹੈ। ਹੂੰ
ਚਲੋ, ਮੈਂ ਉਹਨਾਂ ਤੋਂ ਰਿਕੁਐਸਟ ਕਰ ਰਿਹਾ ਕਿ ਵੀ ਉਹ ਸਾਡੇ ਨਾਲ ਚੱਲਣ, ਬੰਸਲ ਸਾਹਿਬ ਲਈ ਉਹ ਟਿਕਟ ਮੰਗਣ, ਕਿਉਂਕਿ ਉਹ ਸਾਡੇ ਸ਼ਹਿਰ ਦੇ ਪ੍ਰਧਾਨ ਹੈ Congress Party ਦੇ।
ਹੂੰ
ਉਹਨਾਂ ਨੂੰ ਵੀ ਪਤਾ ਹੈ ਕਿ ਵੀ ਜ਼ਮੀਨੀ ਸਤਰ 'ਤੇ ਕੀ ਹੈ। ਮੈਂ ਚਾਹੁੰਦਾ ਕਿ ਵੀ ਉਹ ਸਾਡੇ ਨਾਲ ਜਾ ਕੇ ਬੰਸਲ ਸਾਹਿਬ ਲਈ ਟਿਕਟ ਮੰਗਣ।
ਤੇ ਅਸੀਂ ਮਿਲ ਕੇ ਕੰਮ ਕਰੀਏ। ਦੇਖੀਏ, ਜੇ ਇਹ ਚੀਜ਼ ਨਹੀਂ ਹੁੰਦੀ, ਸਿਨੈਰੀਓ ਚੇਂਜ ਹੁੰਦਾ ਦੁਬਾਰਾ ਤੋਂ ਕਿ ਵੀ ਨਹੀਂ ਸਾਨੂੰ ਟਿਕਟ ਨਹੀਂ ਮਿਲਦੀ ਬੰਸਲ ਸਾਹਿਬ ਨੂੰ, ਤੇ ਅਸੀਂ ਮੈਂ ਤਾਂ ਮੈਮ ਕਿਸੇ ਦੀ ਤਾਂ ਮੈਂ ਕੋਈ ਨਹੀਂ ਕਹਿ ਸਕਦਾ ਕਿ ਕੋਈ ਹੋਰ ਪਾਰਟੀ 'ਚ ਜਾਂਦਾ ਜਾਂ ਕੀ ਕਰਦਾ। ਮੈਂ ਆਪਣਾ ਕਹਿ ਸਕਦਾ ਕਿ ਅਸੀਂ ਤਾਂ Manish Tewari ਜੀ ਲਈ ਕੰਮ ਨਹੀਂ ਕਰੂੰਗੇ। ਬਾਕੀ ਜੋ ਸਾਨੂੰ ਮੈਮ, ਸਾਇਲੈਂਟ ਹੋ ਕੇ ਬੈਠਾਂਗੇ, ਕਿਉਂਕਿ ਹੁਣ ਸਾਡੇ ਕੋਲ ਆਪਸ਼ਨ ਹੈ ਨਹੀਂ।
ਸਾਇਲੈਂਟ ਹੋ ਕੇ ਬੈਠ ਜਾਓਗੇ? ਹੂੰ
ਅਸੀਂ ਬੀਜੇਪੀ 'ਚ ਤਾਂ ਜਾ ਨਹੀਂ ਸਕਦੇ। ਅਸੀਂ ਪਾਰਟੀ ਦੇ ਖਿਲਾਫ ਵੀ ਕੋਈ ਕਦੇ ਕੰਮ ਨਹੀਂ ਕਰਾਂਗੇ, ਕਿਉਂਕਿ ਅਸੀਂ ਹੈ ਤਾਂ ਕਾਂਗਰਸੀ। ਲੇਕਿਨ ਇਹ ਗੱਲ ਕਹਿ ਸਕਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਨਹੀਂ ਚੱਲਾਂਗੇ। ਐਟਲੀਸਟ ਮੈਂ ਆਪਣੀ ਗੱਲ ਕਰਾਂਗਾ, ਮੈਂ ਤਾਂ ਨਹੀਂ ਚੱਲਾਂਗਾ।
ਬਾਂਸਲ ਸਾਹਿਬ ਕਹਿਣਗੇ ਤਾਂ ਵੀ ਨਹੀਂ?
ਇਹ ਬੰਸਲ ਸਾਹਿਬ ਕਹਿਣਗੇ ਤਾਂ ਜੀ, ਦੇਖੋ, ਬੰਸਲ ਸਾਹਿਬ ਸਾਡੇ ਗੁਰੂ ਨੇ, ਸਾਡੇ ਸੀਨੀਅਰ ਹੈ ਬਹੁਤ, ਅਸੀਂ ਬੱਚੇ ਹਾਂ ਉਹਨਾਂ ਦੇ, ਬੱਚੇ ਵੀ ਮਤਲਬ ਉਹ ਸਾਡੇ ਤੋਂ ਬਹੁਤ ਹਰ ਚੀਜ਼ ਅਸੀਂ ਉਹਨਾਂ ਲਈ ਹੀ ਕਰ ਰਹੇ ਹਾਂ।
ਟਿਕਟ ਵੀ ਤਾਂ ਉਹਨਾਂ ਲਈ ਮੰਗ ਰਹੇ ਹੋ।
ਦੇਖੋ, ਉਹਨਾਂ ਨੇ ਨਹੀਂ ਸਾਨੂੰ ਕਿਹਾ, ਉਹ ਤਾਂ ਸਾਨੂੰ ਕਹਿ ਰਹੇ ਆਦੇਸ਼ ਦੇ ਰਹੇ ਕਿ ਜਾਓ ਤੁਸੀਂ ਕੰਮ ਕਰੋ।
ਹੂੰ ਹੂੰ ਹੂੰ
ਬਟ ਜੋ ਸਾਨੂੰ ਪਤਾ, ਦੇਖੋ ਜੀ, ਅਸੀਂ ਵੀ ਤਾਂ ਲੋਕਾਂ ਦੇ ਵਿੱਚ ਜਾਣਾ, ਅਸੀਂ ਲੋਕਾਂ ਦੇ ਵਿੱਚ ਜਾ ਕੇ ਵੋਟ ਮੰਗਣੀ ਹੈ।
ਜੀ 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 ਹੂੰ
ਕਿਸ ਮੂੰਹ ਤੋਂ ਵੋਟ ਮੰਗਾਂਗੇ ਅਸੀਂ? ਅਸੀਂ ਵੀ ਇਹ ਚੀਜ਼ ਦੇਖਣੀ ਹੈ। ਸਾਡੇ ਲਈ ਬਹੁਤ ਮਤਲਬ ਕਹਿਣਾ ਮੁਸ਼ਕਿਲ ਹੈ ਕਿ ਵੀ ਅਸੀਂ Manish Tewari ਲਈ, ਉਹ ਕਹਿਣਗੇ ਕਿ ਕਿਸ ਗੱਲ ਤੇ, ਕਿਉਂ, ਕੀ ਕੈਂਡੀਡੇਚਰ ਕੀ ਉਹ ਹੈ ਕਿ ਮੈਨੂੰ ਕੀ। ਬੰਸਲ ਸਾਹਿਬ ਲਈ ਮੈਂ ਦਸ ਗੱਲਾਂ ਦੱਸ ਸਕਦਾ ਕਿ ਉਹਨਾਂ ਨੇ ਇਹ ਕੀਤਾ, ਇੱਦਾਂ ਕੀਤਾ। ਲੋਕਾਂ ਨੂੰ ਆਪ ਪਤਾ ਹੈ, ਸ਼ਹਿਰ ਦੇ ਲੋਕਾਂ ਨੂੰ ਆਪ ਪਤਾ ਕਿ ਬੰਸਲ ਸਾਹਿਬ ਨੇ ਸਾਡੇ ਲਈ ਕੰਮ ਕੀਤਾ, ਉਹ ਆਪ ਬੋਲਦੇ ਆ।
ਜੀ ਜੀ
ਮੈਨੂੰ ਮੈਂ ਤੁਹਾਨੂੰ ਆਪਣੇ ਵਾਰਡ ਦੀ ਗੱਲ ਦੱਸਿਆ, ਮੈਨੂੰ ਇੱਥੇ ਲੋਕਾਂ ਨੇ ਆਪ ਕਿਹਾ ਕਿ ਬੰਸਲ ਸਾਹਿਬ ਐਤਕੀ ਇਲੈਕਸ਼ਨ ਜਿੱਤੂਗੇ ਬੰਸਲ ਦਾ। ਹੁਣ ਜਦ ਤੋਂ ਟਿਕਟ ਅਨਾਉਂਸ ਹੋਈ ਹੈ ਤੇ ਸਾਰੇ ਵਿਚਾਰੇ ਨਿਰਾਸ਼ ਹੈ, ਹਰ ਇੱਕਦਮ ਸਾਡਾ ਜੋ ਵਰਕਰ ਵੀ ਹੈ ਬਿਲਕੁਲ ਉਹ ਡਾਊਨ ਚਲੇ ਗਿਆ। ਤੇ ਨਿਰਾਸ਼ ਹੈ, ਹਤਾਸ਼।
ਨਿਰਾਸ਼ ਹੈ, ਹਤਾਸ਼ ਹੈ। ਜੀ ਜੀ ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਨਿਤਿਨ ਰਾਏ ਚੌਹਾਨ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਅੱਜ ਉਹਨਾਂ ਨੇ ਸਵੇਰੇ ਸਭ ਤੋਂ ਪਹਿਲੇ ਆਪਣਾ ਵਿਰੋਧ ਦਰਜ ਕਰਵਾਇਆ। ਉਹਨਾਂ ਨੇ ਖਾਸ ਤੌਰ ਤੇ ਇੱਕ ਪੋਸਟ ਪਾਈ ਔਰ ਕਿਹਾ ਕਿ ਮੈਂ ਆਪਣੇ ਸੈਕਟਰੀ ਪਦ ਤੋਂ, ਚੰਡੀਗੜ੍ਹ ਪ੍ਰਦੇਸ਼ ਕਾਂਗਰਸ ਦੇ ਸੈਕਟਰੀ ਪਦ ਤੋਂ, ਜਿਹੜਾ ਸਕੱਤਰ ਪਦ ਤੋਂ, ਅਹੁਦੇ ਤੋਂ ਆਪਣਾ ਅਸਤੀਫਾ ਦੇ ਰਿਹਾ। ਉਹਦੇ ਬਾਅਦ ਅਸਤੀਫਿਆਂ ਦੀ ਝੜੀ ਲਗਾਤਾਰ ਇੱਥੇ ਲੱਗ ਗਈ ਔਰ ਚੰਡੀਗੜ੍ਹ ਦੇ ਵਿੱਚ ਕੋਈ ਪੈਂਤੀ ਤੋਂ ਛੱਤੀ, ਜਿਸ 'ਚ ਮਹਿਲਾ ਵਿੰਗ ਦੇ ਵੀ ਅਹੁਦੇਦਾਰ ਨੇ, ਉਹਨਾਂ ਨੇ ਵੀ ਆਪਣਾ ਅਸਤੀਫਾ ਦਿੱਤਾ ਔਰ ਉਹਨਾਂ ਦਾ ਸਟਰੋਂਗ ਇੱਕ ਓਪੀਨੀਅਨ ਹੈਗਾ, ਆਪਣਾ ਵਿਚਾਰ ਹੈਗਾ ਕਿ ਜੇ ਚੰਡੀਗੜ੍ਹ ਦੀ ਗੱਲ ਕੀਤੀ ਜਾਏ ਤੇ Pawan Bansal, ਜਿਹੜੇ ਕਿ ਪਹਿਲੇ ਵੀ ਐਮਪੀ ਰਹਿ ਚੁੱਕੇ ਨੇ ਔਰ ਉਹਨਾਂ ਨੇ ਪਾਰਟੀ ਦੇ ਲਈ ਲਗਾਤਾਰ ਕੰਮ ਕੀਤਾ, ਭਾਵੇਂ ਪਿਛਲੇ ਵਾਰੀ ਉਹ ਹਾਰ ਵੀ ਗਏ ਸਨ, ਫਿਰ ਵੀ ਉਹਨਾਂ ਨੇ ਆਪਣਾ ਕਾਂਗਰਸ ਨੂੰ ਸਟਰੋਂਗ ਕਰਨ ਲਈ ਲਗਾਤਾਰ ਕੰਮ ਕੀਤਾ ਹੈ। ਔਰ ਉਹਨਾਂ ਨੇ ਕਿਹਾ ਕਿ Manish Tewari ਦੀ ਗੱਲ ਕੀਤੀ ਜਾਏ, ਅਨੰਦਪੁਰ ਸਾਹਿਬ ਤੋਂ ਸੀਗੇ ਉਹ, ਹੁਣ ਇੱਥੇ ਆਏ ਨੇ, ਉਹਨਾਂ ਨੂੰ ਕੈਂਡੀਡੇਟ ਦੀ ਤਰ੍ਹਾਂ ਉਤਾਰਿਆ ਕਾਂਗਰਸ ਨੇ ਚਾਹੇ, ਪਰ ਪੈਰਾਸ਼ੂਟ ਕੈਂਡੀਡੇਟ ਨੇ, ਇਸ ਕਰਕੇ ਉਹਨਾਂ ਦੇ ਇੱਥੇ ਪੈਰ ਨਹੀਂ ਲੱਗ ਸਕਦੇ। ਔਰ ਜੇ ਜਿੱਥੋਂ ਤੱਕ ਉਹਨਾਂ ਨੂੰ ਦਾ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਵੀ ਉਹਨਾਂ ਲਈ ਕੰਮ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਬਾਕੀ ਚਾਹੇ ਕੋਈ ਕਾਰਜਕਰਤਾ ਜਾਂ ਲੋਕ ਕੁਝ ਵੀ ਸੋਚਣ ਜਾਂ ਕਾਂਗਰਸੀ ਕੁਝ ਵੀ ਕਰਨ, ਪਰ ਮੈਂ ਜਿਹੜਾ ਹੈਗਾ ਉਹ ਕਿਸੇ ਵੀ ਤਰੀਕੇ ਦੇ ਨਾਲ Manish Tewari ਲਈ ਕੰਮ ਨਹੀਂ ਕਰ ਸਕਦਾ। ਮੈਂ Pawan Bansal ਹੋਰਾਂ ਲਈ ਹੀ ਸੀਟ ਮੰਗ ਰਿਹਾ ਔਰ ਹਜੇ ਵੀ ਕੁਝ ਨਹੀਂ ਵਿਗੜਿਆ ਔਰ ਅਸੀਂ ਇਕੱਠੇ ਹੋ ਕੇ ਇੱਕ ਚਿੱਠੀ ਲਿਖੀ ਹੈ ਖਾਸ ਕਰਕੇ ਹਾਈ ਕਮਾਂਡ ਨੂੰ ਔਰ ਕਿਹਾ ਹੈ ਕਿ ਤੁਸੀਂ ਹਜੇ ਵੀ ਕੈਂਡੀਡੇਟ ਬਦਲ ਦਿਓ, ਕਿਉਂਕਿ ਚੰਡੀਗੜ੍ਹ ਦੇ ਲੋਕ ਜਿਹੜੇ ਹੈ ਉਹ ਲਗਾਤਾਰ ਸਾਨੂੰ ਫੋਨ ਵੀ ਕਰ ਰਹੇ, ਉਹਨਾਂ ਦੀ ਗੱਲਾਂ ਵੀ ਆ ਰਹੀਆਂ ਔਰ ਲਗਾਤਾਰ ਕਹਿ ਰਹੇ ਕਿ ਇੱਥੋਂ ਬਾਂਸਲ ਹੀ ਜਿੱਤ ਸਕਦੇ ਆ।
ਪੰਜ- ਅ, ਖਾਸ ਕਰਕੇ ਜੇ ਗੱਲ ਕਰੀਏ ਤੇ ਕਾਂਗਰਸ ਦੇ ਵਿੱਚ ਇਹ ਜਿਹੀਆਂ ਟੁੱਟ ਭੱਜ ਲਗ ਲਗਾਤਾਰ ਦਿਖਾਈ ਦਿੰਦੀ ਹੈ, ਪਰ ਨਾ ਨਾ ਕਰਦੇ ਉਸ ਦੇ ਬਾਵਜੂਦ ਵੀ ਚੰਡੀਗੜ੍ਹ ਦੀ ਜੇ ਗੱਲ ਕੀਤੀ ਜਾਏ ਤਾਂ ਇਹ ਬੜੀ ਅਹਿਮ ਜਿਹੀ ਸੀਟ ਹੈਗੀ ਹੈ ਔਰ ਕਿਤੇ ਨਾ ਕਿਤੇ ਅ, ਕਾਂਗਰਸ ਦੇ ਵਰਕਰਸ ਔਰ ਅਹੁਦੇਦਾਰਾਂ ਨੂੰ ਲੱਗਦਾ ਹੈ ਕਿ ਕਾਂਗਰਸ ਹਾਈ ਕਮਾਂਡ ਨੇ Manish Tewari ਨੂੰ ਇੱਥੇ ਲਿਆ ਕੇ ਲ- ਜਿਹੜੀ ਭਾਜਪਾ ਨੂੰ ਇਹ ਸੀਟ ਗਿਫਟ ਕਰ ਦਿੱਤੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।